ਵੀ ਬਾਬਾ ਜੇ ਦੂਜੇ ਦੇ ਘਰ ਦਾ ਸਾਰਾ ਕੁਝ ਦੱਸ ਦਿੰਦਾ ਵੀ ਤੇਰੇ ਖੂੰਜੇ 'ਚ ਆਹ ਕੁਝ ਨੱਪਤਾ, ਤੇਰੇ ਖੂੰਜੇ 'ਚ ਮਾਸ ਦੱਬਿਆ ਪਿਆ, ਤੇਰੇ ਖੂੰਜੇ 'ਚ ਢਾਲਾ ਕਰਤਾ। ਤੇ ਕਈ ਬੰਦੇ ਕਹਿੰਦੇ ਬਾਬੇ ਦੀ ਚੱਪਲਾਂ ਲੈ ਕੇ ਜਾਓ ਚੱਕ ਕੇ, ਵੀ ਬਾਬੇ ਦੀ ਚੱਪਲਾਂ ਲੈ ਜਾਓ ਤੇ ਬਾਬੇ ਨੂੰ ਇਹ ਪੁੱਛੋ ਵੀ ਬਾਬਾ ਤੇਰੀਆਂ ਚੱਪਲਾਂ ਕੌਣ ਲੈ ਗਿਆ, ਤੂੰ ਐਂ ਦੱਸ।
ਉਹਦੀ ਫਕੀਰੀ 'ਚ ਦਮ ਹੋਇਆ, ਦੱਸ ਦੂ।
ਉਹ ਦੱਸ ਦੂਗਾ? ਪੱਕੀ ਗੱਲ ਆ?
ਇਬਾਦਤ ਨਾਲ ਹੈ ਜੀ ਸਾਰਾ ਕੁਝ।
ਤੁਸੀਂ ਵੀ ਦੱਸ ਦਿਓਗੇ?
ਹਾਂਜੀ।
ਤੁਸੀਂ ਜੇ ਇੰਨਾ ਕੁਝ ਦੱਸ ਦਿੰਦੇ ਆ ਵੇਖ ਕੇ, ਤੁਸੀਂ ਵੀ ਦੱਸ ਦਿਓਗੇ?
ਚੱਪਲਾਂ?
ਹਾਂਜੀ।
ਦੇਖੋ, ਉਹ ਤਾਂ ਨਾ ਰੰਗ ਹੈ। ਉਹ ਸਿਆਣੇ ਕਹਿੰਦੇ ਵੀ ਹਥਿਆਰ ਛੱਡੇ ਆ, ਚਲਾਉਣੇ ਨਹੀਂ ਭੁੱਲੇ। ਪੁੱਛਾਂ ਕੱਢਣੋਂ ਹਟਿਆ ਮੈਂ, ਪਰ ਭੁੱਲਿਆ ਨਹੀਂ। ਮੂਸਾ ਅਲੈਹਿੱਸਲਾਮ ਬਹੁਤ ਗੁਨਾਹ ਕਰਦੇ ਸੀ। ਅੱਲਾ ਨੇ ਆਵਾਜ਼ ਮਾਰੀ, ਕਹਿੰਦੇ, ਮੂਸਿਆ ਸੁਧਰ ਜਾ, ਅੰਤ ਭੈੜਾ ਹੋਊਗਾ। ਨਹੀਂ ਟਿਕੇ। ਕਿਉਂਕਿ ਉਹਦੀ ਮਾਂ ਮੂਸਾ ਅਲੈਹਿੱਸਲਾਮ ਦੀ ਦੁਆ ਕਰਦੀ ਸੀ ਉਹਦੇ ਖਾਤਰ ਵੀ ਅੱਲਾ ਮੀਆਂ, ਮੇਰੇ ਪੁੱਤ ਤੋਂ ਜੋ ਹੋ ਗਿਆ ਹਵਾ ਗਿਆ, ਇਹਨੂੰ ਮਾਫ ਕਰ ਦੇ ਤੇ ਗੁਨਾਹ ਬਖਸ਼ੀਂ। ਜਿੱਦੇ ਮੂਸਾ ਅਲੈਹਿੱਸਲਾਮ ਦੀ ਮੰਮੀ ਦੀ ਡੈਥ ਹੋ ਗਈ ਨਾ, ਇੰਤਕਾਲ ਹੋ ਗਿਆ, ਉਧਰੋਂ ਤਾਂ ਇੰਤਕਾਲ ਹੋ ਗਿਆ, ਉਧਰੋਂ ਅੱਲਾ ਦੇ ਘਰ ਚੋਂ ਆਵਾਜ਼ ਆ ਗਈ, ਕਹਿੰਦਾ, ਮੂਸੇ, ਹੁਣ ਨਾ ਪੁੱਤ ਕੋਈ ਗਲਤੀ ਕਰ ਦੀਂ। ਕਹਿੰਦਾ, ਕਿਉਂ ਜੀ? ਕਹਿੰਦਾ, ਹੁਣ ਤੈਨੂੰ ਬਖਸ਼ਾਉਣ ਵਾਲੀ ਨਹੀਂ ਰਹੀ। ਸਭ ਤੋਂ ਵੱਡੀ ਤਾਂ ਗੱਲ ਜੀ, ਮੇਰੇ ਕੋਲੇ ਸਭ ਤੋਂ ਵੱਡੀ ਪਾਵਰ ਮੇਰਾ ਮਾਂ ਪਿਓ ਹੈ ਮੇਰੇ ਕੋਲੇ। ਮੇਰਾ ਪਿਓ ਤਾਂ ਇੰਨਾ ਕੁ ਦਿਲਦਾਰ ਤੇ ਇੰਨਾ ਕੁ ਸ਼ੇਰ ਬੰਦਾ ਨਾ ਬਾਬਾ, ਜਦੋਂ ਮੈਨੂੰ ਧਮਕੀਆਂ ਆਈਆਂ, ਕਈਆਂ ਦੇ ਤਾਂ ਕੋਠਿਆਂ ਤੇ ਸੱਤ ਸੱਤ ਬੰਦੇ ਚੜ੍ਹਾ ਲੈਂਦੇ ਬਾਬੇ ਵੀ 100 ਬੰਦਾ ਰਾਹਿਆ ਕਰੋ, ਮੇਰੇ ਘਰੇ ਧਮਕੀ ਆ ਗਈ। ਅਸੀਂ ਪਿਓ ਪੁੱਤ ਇਕੱਲੇ ਹੀ ਸੀ, ਹੁਣ ਵੀ ਇਕੱਲੇ ਆ। ਜਿੱਦੇ ਮਰਨਾ ਓਦੇ ਕਿਸੇ ਦੀ ਗੋਲੀ ਨਾਲ ਮਰਾਂਗੇ ਜਾਂ ਰੱਬ ਚੱਕੂਗਾ, ਪਤਾ ਨਹੀਂ ਐਕਸੀਡੈਂਟ 'ਚ ਜਾਣਾ, ਪਤਾ ਨਹੀਂ ਕਿਵੇਂ ਮਰਨਾ, ਪਹਿਲਾਂ ਹੀ ਕਿਉਂ ਡਰੀ ਜਾਈਏ ਬਈ। ਦੇਖੀ ਜਾਊਗੀ।
ਜੀ।
ਉਹ ਤੁਹਾਡੇ ਵਾਲੀ ਗੱਲ ਆ ਵੀ ਜੇ ਕਿਸੇ ਦੀ ਗੱਲ ਦੱਸ ਦਿੰਦੇ ਤਾਂ ਆਪਦੀ ਨਹੀਂ ਪਤਾ ਵੀ ਅਸੀਂ ਕਦੋਂ ਜਾਣਾ।
ਨਹੀਂ, ਜਿਹੜਾ ਤੁਸੀਂ ਸਿਰ ਘੁਮਾਉਂਦੇ ਸੀ, ਤੁਸੀਂ ਕਹਿੰਦੇ ਵੀ ਪਹਿਲਾਂ ਮੈਂ ਸਿਰ ਘੁਮਾਉਂਦਾ ਸੀ, ਤੁਹਾਡੇ ਕੇਸ ਸੀਗੇ? ਕੇਸ ਨਹੀਂ ਸੀ?
ਨਹੀਂ, ਨਹੀਂ।
ਤੇ ਉਹ ਕੇਸ ਜਦੋਂ ਕਹਿੰਦੇ ਬੰਦਾ ਜੋ ਪੌਣ ਆ ਜਾਂਦੀ ਹੈ, ਉਹਨੂੰ ਸਾਰੀ ਇੱਕ ਜਿਵੇਂ ਫਿਲਮ ਹੁੰਦੀ ਹੈ, ਪਿਕਚਰ ਹੁੰਦੀ ਹੈ, ਕਹਿੰਦੇ ਉਸ ਤਰ੍ਹਾਂ ਦੀਂਹਦੀ ਹੈ। ਹਕੀਕਤ ਹੈ ਵੀ ਵਾਕਈ ਪਿਕਚਰ ਦੀਂਹਦੀ ਹੁੰਦੀ ਹੈ ਉਹਨੂੰ?
ਕੁਛ ਨਹੀਂ ਦਿਸਦਾ ਜੀ, ਇਹ ਤਾਂ ਗੁਰੂ ਪੀਰ ਦਾ ਕਰਮ ਹੁੰਦਾ ਹੈ। ਗਿਣਤੀ ਮਿੰਤੀ ਦੀ ਗੱਲ ਹੈ। ਰੱਬ ਹੀ ਸਾਡੇ ਮੂਹਰੇ ਸਾਹਮਣੇ ਆ ਕੇ ਖੜ੍ਹ ਗਿਆ, ਫਿਰ ਅਸੀਂ ਪੌਣਾਂ ਤੋਂ ਕੀ ਲੈਣਾ, ਅਸੀਂ ਤਾਂ ਨਾਲ ਦੀ ਨਾਲ ਸਰੀਰ ਛੱਡਾਂਗੇ ਵੀ ਦਰਸ਼ਨ ਹੋ ਗਏ, ਓਕੇ।
ਹੁਣ ਲੋਕੀ ਤਾਂ ਇਹ ਵੀ ਕਹਿੰਦੇ ਆ ਵੀ ਇਹ ਸਭ ਪਖੰਡਵਾਦ ਆ, ਜੇ ਇਦਾਂ ਹੀ ਦੀਂਹਦਾ ਹੋਵੇ ਸਾਰਾ ਕੁਝ, ਤੇ ਜਿਹੜਾ ਫਿਰ ਉਹਦਾ ਚੋਰ ਦੱਸ ਦਿਆ ਕਰੇ ਪੁਲਿਸ ਨੂੰ ਵੀ ਚੋਰ ਫਲਾਣੇ ਥਾਂ ਬੈਠਾ ਤੇ ਤੁਸੀਂ ਫੜ ਲਿਓ ਤੇ ਮੈਨੂੰ ਦਿਓ 10 ਲੱਖ ਰੁਪਈਆ, ਮੈਂ ਚੋਰ ਫੜਾ ਲਿਆਉਣਾ।
ਬਹੁਤ ਹੈ ਤੇ ਜੀ।
ਸਰਕਾਰ ਨੂੰ ਫਿਰ ਇੰਨੀ ਪੁਲਿਸ ਰੱਖਣ ਦੀ ਕੀ ਲੋੜ ਹੈ, ਜੇ ਉਹ ਚੇਲੇ ਵੀ ਐਂ ਦੱਸ ਦੇਣ ਤਾਂ?
ਬੜੇ ਬਾਬੇ ਆ, ਹੁਣ ਮੈਂ ਨਾਂ ਨਹੀਂ ਲੈਣਾ ਕਿਸੇ ਦਾ।
ਨਹੀਂ, ਇਦਾਂ ਗੱਲ ਹੈ ਵੀ ਉਹ ਜਿਹੜੇ ਬੁੱਧੀਜੀਵ ਆ, ਉਹ ਕਹਿੰਦੇ ਸਭ ਪਖੰਡਵਾਦ ਆ ਇਹ। ਇਹ ਨਹੀਂ।
ਦੇਖੋ ਸਰ, ਕੋਈ ਰੱਬ ਨੂੰ ਮੰਨਣ ਵਾਲਾ, ਕੋਈ ਨਾਸਤਿਕ ਵੀ ਹੈ।
ਜੇ ਇੱਕ ਬੰਦਾ ਕੋਈ ਚੱਜ ਦਾ ਕੰਮ ਕਰ ਰਿਹਾ, ਇੱਕ ਭੰਡਣ ਵਾਲਾ ਵੀ ਹੋਊਗਾ। ਭੰਡਣਾ ਵੀ ਜ਼ਰੂਰੀ ਹੈ ਤੇ ਆਪਦਾ ਕਰਮ ਕਰਨਾ ਵੀ ਜ਼ਰੂਰੀ ਹੈ। ਤੁਹਾਨੂੰ ਬਹੁਤ ਕੁਝ ਕਹਿੰਦੇ ਹੋਣੇ, ਜਨਤਾ ਵੀ podcast ਕਰਨ ਥਾਂ ਥਾਂ ਵਗ ਜਾਂਦੇ ਆ। ਨੈਗੇਟਿਵ ਕਮੈਂਟ ਵੀ ਆਉਂਦੇ ਹੋਣਗੇ ਤੁਹਾਨੂੰ।
ਬਹੁਤ ਕੁਝ ਆਊਗਾ।
ਤੇ ਫਿਰ ਜੇ ਤੁਸੀਂ ਉਹ ਕਮੈਂਟਾਂ ਕੰਨੀ ਦੇਖ ਕੇ ਫਿਰ ਤਾਂ ਘਰੇ ਹੀ ਬੈਠੋਗੇ ਜੀ, podcast ਨਹੀਂ ਹੋਣਾ।
ਨਹੀਂ ਹੋਣਾ।
ਐਂ ਫਿਰ ਜੇ ਅਸੀਂ ਹੁਣ ਫਕੀਰੀ ਛੱਡ ਕੇ ਕਮੈਂਟਾਂ ਕੰਨੀ ਝਾਕਣ ਲੱਗ ਜਾਈਏ ਤਾਂ ਫਿਰ ਤਾਂ ਬਸ ਪਾ ਲਿਆ ਰੱਬ ਨੂੰ। ਖਤਮ ਆ ਫਿਰ ਤਾਂ ਜੀ ਕਹਾਣੀ।
ਜੀ।
ਭੰਡਣ ਵਾਲਿਆਂ ਦੇ ਵੀ ਸਦਕੇ ਜਾਈਏ ਤੇ ਸਾਡੀ ਫਕੀਰੀ ਨੂੰ ਤਾਂ ਭਾਗ ਅੱਲਾ ਨੇ ਲਾਉਣਾ, ਇੱਕ ਨਾ ਇੱਕ ਦਿਨ ਤਾਂ ਜ਼ਰੂਰ ਸੁਣੂਗਾ। ਅਸੀਂ ਕੋਈ ਮਾਂਹ ਨਹੀਂ ਮਾਰੇ ਉਹਦੇ। ਪਰ ਇਸ ਟਾਈਮ ਤਾਂ ਜੀ ਰਿਸ਼ਤੇਦਾਰ ਨੋ ਐਂਟਰੀ।
ਜੀ। ਕਹਿੰਦੇ ਅੱਜ ਦੇ ਯੁੱਗ 'ਚ ਤਾਂ ਬਾਬਿਆਂ ਦੀ ਬਹੁਤ ਚੜ੍ਹਾਈ ਆ। ਵੱਡੀਆਂ ਗੱਡੀਆਂ, ਮਹਿੰਗੇ ਸੂਟ, ਮਹਿੰਗੇ ਬੂਟ ਤੇ ਪੰਜੇ ਉਂਗਲਾਂ ਤੇ ਪੰਜ ਛਾਪਾਂ, ਪੰਜ ਪੰਜ ਛੱਲੇ, ਜਿਵੇਂ ਗਾਉਣ ਵਾਲਾ ਕਹਿੰਦਾ ਹੁੰਦਾ। ਉਹ ਵਾਕਈ ਕੀ ਸੱਚ ਹੈ?
ਤੁਸੀਂ ਦੱਸੋ।
ਨਹੀਂ, ਮੈਂ ਤੁਹਾਨੂੰ ਪੁੱਛਣਾ, ਇਹ ਗੱਲ ਵਾਕਈ ਸਹੀ ਹੈ, ਬਾਬੇ ਦੀ ਚੜ੍ਹਾਈ ਅੱਜ ਕੱਲ੍ਹ?
ਦੇਖੋ ਜੀ, ਜੇ ਕਿਸੇ ਬਾਬੇ ਦੀ ਚੜ੍ਹਾਈ ਹੁੰਦੀ ਹੈ, ਹੁਣ ਕੋਈ ਮੇਰੇ ਵਰਗਾ ਵੀ ਹੁੰਦਾ ਵਿਚਾਰਾ, ਮੈਂ ਬਾਹਰ ਅੰਦਰ ਜਾਣਾ ਤਾਂ ਪਾਉਣਾ ਜੀ। ਆਪਾਂ ਐਵੇਂ ਕਹਿ ਦਈਏ।
ਪੰਜੇ ਉਂਗਲਾਂ 'ਚ?
ਪੰਜੇ ਉਂਗਲਾਂ 'ਚ ਕਿੱਥੇ ਜੀ ਮਹਾਰਾਜ, ਫਿਰ ਉਹੀ ਤਾਂ ਮੈਂ ਕਹਿਣਾ ਵੀ ਜਿੱਦੇ ਪੰਜੇ ਉਂਗਲਾਂ ਇੱਕੋ ਜਿਹੀਆਂ ਹੋ ਗਈਆਂ, ਉੱਦੇ ਮੈਂ ਦੁਨੀਆ ਨਾ ਪਲਟ ਦੂੰ।
ਪੈ ਜਾਣਗੀਆਂ, ਥੋੜ੍ਹਾ ਸਮਾਂ ਹੋਇਆ ਜੇ।
ਨਹੀਂ, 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 ਆਪਾਂ ਪਾਉਣੀਆਂ ਹੀ ਨਹੀਂ। ਮੈਂ ਮੇਰੇ ਪਿਓ ਦੀ ਹਿੱਕ ਤੇ ਚੜ੍ਹੂੰ ਵੀ ਲਿਆ ਕੇ ਦੇ।
ਨਹੀਂ, ਪਿਓ ਸੇਵਾਦਾਰਾਂ ਨੂੰ ਲਾਉਣੀਆਂ ਉਹ ਤਾਂ ਆਪਾਂ।
ਨਹੀਂ, ਨਹੀਂ, ਸੇਵਾਦਾਰਾਂ ਤੋਂ ਕਿਉਂ ਮੰਗੀਏ ਆਪਾਂ ਨੂੰ, ਉਹਨਾਂ ਕੋਲੇ ਬੱਸ ਤੇ ਚੜ੍ਹਨ ਨੂੰ ਕਿਰਾਇਆ ਨਾ ਹੋਵੇ। ਅਗਲੇ ਮੇਰੀਆਂ ਛਾਂਪਾਂ ਦੇਣਗੇ ਕਿ PTR ਬੱਸ ਦਾ ਕਿਰਾਇਆ? ਨਹੀਂ, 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 ਇਦਾਂ ਦੀ ਗੱਲ ਨਹੀਂ। ਦਿਖਾਵਾ ਕਰਦੇ ਆ ਜੀ। ਅੱਜ ਕੱਲ੍ਹ ਜਿਹਦੇ ਕੋਲੇ ਸਿਉਣਾ ਤੇ ਵੱਡੀਆਂ ਗੱਡੀਆਂ ਨਾ, ਉਹ ਪਾਉਂਦੇ ਪੈਸਿਆਂ ਦੇ ਪਟਾਕੇ ਤਾਂ। ਅਗਲਾ ਗੱਡੀ ਚੋਂ ਬਾਹਰ ਉਤਰਦਾ, ਪਹਿਲਾਂ 1.5 ਲੱਖ ਧਰਦੇ ਹੱਥ ਤੇ ਵੀ ਆਹ ਚੱਕ ਬਾਬਾ, ਕੰਮ ਤਾਂ ਬਾਅਦ ਚ ਦੇਖਾਂਗੇ।
ਆਮ ਤੌਰ ਤੇ ਹੁਣ ਇਹ ਵੀ ਕਿਹਾ ਜਾਂਦਾ ਕਿ ਬਾਬਾ ਜੇ ਲੋਕਾਂ ਦੀ ਭਵਿੱਖਬਾਣੀ ਕਰ ਸਕਦਾ, ਲੋਕਾਂ ਨੂੰ ਦੱਸ ਸਕਦਾ ਵੀ ਤੇਰਾ ਕੰਮ ਚੱਲੂਗਾ ਜਾਂ ਨਹੀਂ ਚੱਲੂਗਾ, ਬਾਬਾ ਆਪਦੀ ਕਿਉਂ ਨਹੀਂ ਕਰਦਾ?
ਮੇਰਾ ਕੰਮ ਮੈਂ ਕਦੋਂ ਕਿਹਾ ਜੀ ਵੀ ਬੰਦ ਪਿਆ?
ਨਹੀਂ, ਉਹ ਵੈਸੇ ਤੁਹਾਡੇ ਤੇ ਨਹੀਂ ਮੈਂ ਸਵਾਲ ਕਰਦਾ, ਬਾਬਿਆਂ ਦੀ ਗੱਲ ਹੀ ਕਰਦਾ ਮੈਂ, ਜਿਹੜੇ ਬਾਬੇ ਆਮ ਤੌਰ ਤੇ ਕਰੀ ਜਾਂਦੇ ਆ ਵੀ ਚੱਲੂਗਾ, ਬਾਬਾ ਆਪ ਆਰਥਿਕ ਪੱਖੋਂ ਕਮਜ਼ੋਰ ਹੁੰਦਾ ਉਹ।
ਸਾਡੇ ਜਿਹੜੇ ਬਾਬੇ ਆ ਨਾ ਜੀ, ਏਕਤਾ ਵਾਲੇ ਹੈ ਨਹੀਂ। ਬਿਲਕੁਲ ਵੀ ਹੈ ਨਹੀਂ। ਮੇਰੀ ਇੱਕ ਵੀਡੀਓ ਚੱਲੀ ਸੀ, 3 ਮਿਲੀਅਨ ਵਿਊ ਹੋਏ ਉਹਨੂੰ। ਜਦੋਂ ਮੈਨੂੰ ਧਮਕੀ ਆਈ ਹੈ, ਮੈਨੂੰ ਕਹਿੰਦੇ ਤੇਰੀ ਗੱਦੀ ਚੁਕਾ ਦਾਂਗੇ, ਤੇਰੇ ਚਿਰਾਗ ਬਖਸ਼ਾ ਦਾਂਗੇ, ਅਸੀਂ ਤੈਨੂੰ ਘਰੇ ਆ ਕੇ ਮਾਰਾਂਗੇ, ਤੈਨੂੰ ਫਲਾਨਾ ਕਰਾ ਦਾਂਗੇ। ਮੈਂ ਕਿਹਾ ਬਾਈ ਜੀ, ਤੁਸੀਂ ਹੁੰਨੇ ਕੌਣ ਮੇਰੀ ਗੱਦੀ ਬਖਸ਼ਾਉਣ ਵਾਲੇ? ਗੱਦੀ ਤਾਂ ਜਿੱਦੇ ਬਖਸ਼ੀ ਨਾ, ਉੱਦੇ ਤਾਂ ਮਰ ਕੇ ਹੀ ਬਖਸ਼ੂਗੀ। ਜਿੰਨਾ ਚਿਰ ਤਾਂ ਜਿਉਣਾ, ਓਨਾ ਚਿਰ ਤਾਂ ਚਿਰਾਗ ਚੱਲਣਗੇ। ਜਿਵੇਂ ਮਰਜ਼ੀ। ਠੀਕ ਹੈ ਨਾ? ਹਜੇ ਤਾਂ ਕਿਰਾਏ ਦੇ ਘਰਾਂ 'ਤੇ ਤਾਂ ਮੈਂ ਅੱਛਾ ਚਿਰਾਗ ਕੰਟੀਨਿਊ ਲਾ ਰਿਹਾ, ਜਿੱਦੇ ਮੇਰਾ ਆਪਦਾ ਪੈ ਗਿਆ, ਉਦੋਂ ਨੂੰ ਤਾਂ ਮੇਰੇ ਗੱਦੀ ਬਖਸ਼ਾ ਦੇਣਗੇ ਫਿਰ ਤਾਂ ਲੋਕ। ਤੇ ਬਹੁਤ ਜਲਦੀ ਮੈਂ ਮੇਰੇ ਰਿਸ਼ਤੇਦਾਰਾਂ ਨੂੰ ਇੱਕ ਖੁਸ਼ਖਬਰੀ ਦੇਣੀ ਹੈ, ਬਹੁਤ ਛੇਤੀ।
ਜੀ।
ਮੈਂ ਘਰ ਲੈ ਰਿਹਾ। ਝੂਠ ਨਹੀਂ ਮਾਰਦਾ, ਲਊਂਗਾ ਲੋਨ ਤੇ।
ਕਿਸ਼ਤਾਂ ਤੇ ਲਾਉਂ। ਮੇਰੇ ਕੋਲੇ ਸੱਚੀ ਸਰਕਾਰ, ਤੁਸੀਂ ਵੀ ਰੱਬ ਦੇ ਬੰਦੇ ਹੋ, ਇੱਕ ਪੱਤਰਕਾਰ ਹੋ ਗਿਆ, ਆਰਟਿਸਟ ਹੋ ਗਿਆ, ਤੁਸੀਂ ਬੰਦੇ ਨੂੰ ਉੱਥੋਂ ਕੱਢ ਕੇ ਲਿਆਉਣਾ ਹੁੰਦਾ ਜਿੱਥੇ ਛੁਪਿਆ ਹੋਵੇ। ਵੱਡੇ ਤੋਂ ਵੱਡਾ ਕਲਾਕਾਰ ਜਨਾਬ ਤੁਹਾਡੇ ਮੂਹਰੇ ਜ਼ੀਰੋ ਹੈ। ਕਿਉਂ? ਕਿਉਂਕਿ ਉਹਦੀ ਚੱਲਣ ਦੀ ਵਜ੍ਹਾ ਤੁਸੀਂ ਹੋ। ਵੱਡੇ ਤੋਂ ਵੱਡਾ ਬਾਬਾ ਜਿਹੜਾ ਵਿਚਾਰਾ ਘਰੇ ਬੈਠਾ, ਉਹਨਾਂ ਨੂੰ ਚੱਕ ਕੇ ਤੁਸੀਂ ਹਾਈਲਾਈਟ ਕਰ ਦਿੰਦੇ ਹੋ ਮਹਾਰਾਜ। ਹਕੀਕਤ ਗੱਲ ਹੈ। ਇਹ ਪੱਤਰਕਾਰ ਵੀਰ ਜਿਹੜੇ ਹੁੰਦੇ ਨਾ, ਹੁਣ ਕਈ ਵੀਡੀਓ ਪਾਉਂਦੇ ਆ, ਉਹ ਉਹਨਾਂ ਨੂੰ ਲੋਕ ਨੈਗੇਟਿਵ ਕਮੈਂਟ ਵੀ ਕਰੀ ਜਾਂਦੇ। ਜਿਵੇਂ ਜਿਵੇਂ ਉਹਨਾਂ ਦੇ ਵਿਊ ਵਧੇ, ਉਵੇਂ ਉਵੇਂ ਗੱਦੀਆਂ ਤੇ ਇਕੱਠ ਹੋਈ ਜਾਂਦਾ ਵੀ ਆਹ ਬਾਬੇ ਨੂੰ ਦੇਖੀਏ ਤਾਂ ਸਹੀ ਯਾਰ, ਇਹ ਤਾਂ ਕੀ ਹੈ। ਤੇ ਹੋਰ ਬਾਬੇ ਕੀ ਭਾਲਦੇ ਆ? ਪਬਲਿਸਿਟੀ।
ਜੀ। ਕਈ ਬਾਬੇ ਇਹੋ ਜਿਹੇ ਵੀ ਆ, ਕਹਿੰਦੇ ਵੀ ਢਾਲਾ ਲਾਹਿ ਆਓ, ਇੱਕ ਅੰਗਰੇਜ਼ੀ ਦੀ ਬੋਤਲ ਰੱਖ ਆਓ, ਤੇ ਇੱਕ ਮੁਰਗੀ ਤੇ ਮੁਰਗੀ ਦੀਆਂ ਲੱਤਾਂ ਬੰਨ੍ਹ ਕੇ ਰੱਖ ਆਓ ਉੱਥੇ, ਤੇ ਕੁਛ ਸਮਾਨ ਹੋਰ ਰੱਖ ਆਓ, ਤੇ ਕਹਿੰਦੇ ਵੀ ਥੋੜ੍ਹੇ ਚਿਰ ਬਾਅਦ ਉਹੀ ਬਾਬਾ ਉੱਥੋਂ ਚੱਕ ਲਿਆਉਂਦਾ। ਇਹ ਵੀ ਹਕੀਕਤ ਹੈ?
ਹੋ ਸਕਦਾ ਜੀ, ਕਲਯੁੱਗ ਹੈ।
ਹਕੀਕਤ ਹੈ।
ਹੋ ਸਕਦਾ।
ਕਈ ਬਾਬੇ ਕਹਿੰਦੇ ਆ ਵੀ ਅੱਜ ਕੜਾਹੀ ਦੇਣੀ ਆ ਆਪਾਂ।
ਪੀਂਦੇ ਆ ਜੀ, ਬਹੁਤ ਬਾਬੇ ਪੀਂਦੇ ਆ। ਪੀਂਦੇ ਆ।
ਨਹੀਂ, ਉੱਥੋਂ ਹੀ ਚੱਕ ਲਿਆਉਣੀ ਆ ਬਾਅਦ ਚ, ਫਿਰ ਬਾਬੇ ਨੂੰ ਕੁਛ ਨਹੀਂ ਹੁੰਦਾ ਉਹਦੇ ਨਾਲ?
ਤੇ ਫਿਰ ਠੇਕੇ ਤੋਂ ਲਿਆਉਣੀ ਜਿਹੜੀ, ਅਗਲੇ ਦੇ ਉਹਦੇ ਵੀ ਪੈਸੇ ਲੱਗੇ, ਉੱਥੋਂ ਚੱਕ ਲਿਆਊਗਾ। ਇਹਦਾ ਆਪਾਂ ਕੀ ਕਹਿ ਸਕਦੇ ਜੀ ਕਿਸੇ ਨੂੰ?
ਇੱਕ ਐਂ ਦੱਸੋ ਤੁਸੀਂ, ਅੱਜ ਵੀਡੀਓ ਜਿਹੜੇ ਲੋਕ ਵੇਖ ਰਹੇ ਆ, ਕਈ ਲੋਕ ਨਾ ਢਾਲਿਆਂ ਤੋਂ ਬੜਾ ਡਰਦੇ ਆ। ਜਿਵੇਂ ਮੋਟਰਸਾਈਕਲ ਢਾਲੇ ਉੱਤੇ ਟੱਪ ਗਿਆ ਜਾਂ ਕਾਰ ਟੱਪ ਗਈ ਜਾਂ ਜਵਾਕ ਟੱਪ ਗਿਆ, ਅਗਲਾ ਕਹਿੰਦਾ ਮੈਂ ਢਾਲੇ ਉੱਤੋਂ ਦੀ ਟੱਪ ਗਿਆ, ਮੈਨੂੰ ਕੁਛ ਹੋ ਜਾਊਗਾ। ਉਹ ਵਾਕਈ ਕੁਛ ਹੋ ਜਾਂਦਾ?
ਕੀ ਪਤਾ ਜੀ ਕਾਹਦਾ ਰੱਖਿਆ ਹੁੰਦਾ ਅਗਲੇ ਨੇ।
ਕਈ ਬੰਦੇ ਤਾਂ ਉਹ ਚੱਕ ਕੇ ਜੇ ਦਾਰੂ ਦਾ ਅਧੀਆ ਪਿਆ ਤੇ ਕਈ ਪਿੰਡ ਵਾਲੇ ਬੰਦੇ
ਹਾਂ, ਕਹਿੰਦੇ ਪਰਸੋਂ ਚੌਥੇ ਵੀਡੀਓ ਵੇਖੀ ਜਾਂਦਾ ਸੀ, ਇੱਕ ਢਾਲੇ 'ਚ 51,000 ਰੁਪਈਆ ਪਿਆ। ਤੇ ਉਹ ਚੱਕ ਕੇ ਤੇ ਆਪਣਾ ਕੋਈ ਸਰਦਾਰ ਬੰਦਾ ਹੀ ਸੀਗਾ, ਉਹਨਾਂ ਦੇ ਘਰ ਵਾਲੀ ਨੂੰ ਫੜਾਤਾ। ਉਹ ਵਿਚਾਰੀ ਚੀਕਾਂ, ਪਤਾ ਨਹੀਂ ਕੋਈ ਫਿਲਮ ਸੀਗੀ, ਪਤਾ ਨਹੀਂ reality C. I don't know. ਜੋ ਮੈਨੂੰ ਵਧੀਆ ਲੱਗੀ ਵੀਡੀਓ ਜੀ। ਇੱਕ ਵਿਚਾਰਾ ਇੱਕ ਭਈਆ ਬੋਲੀ ਜਾਂਦਾ ਖੇਤ ਜਿਹੇ 'ਚ, ਕਹਿੰਦਾ ਜੱਟਾਂ ਦੇ ਕਹਿੰਦਾ ਜ਼ਮੀਨ ਨਿਕਲ ਆਉਂਦੀ ਆ, ਬਾਣੀਆਂ ਦੇ ਦੁਕਾਨਾਂ ਤੇ ਮਜ਼੍ਹਬੀ ਸਿੱਖਾਂ ਦੇ ਗੱਦੀਆਂ।
ਮੈਂ ਪਹਿਲਾਂ ਸਵਾਲ ਕਰਕੇ ਹਟਿਆ ਸੀ ਉਹਨੂੰ।
ਦੇਖਿਆ ਨਾ, ਇਹ ਜਿਨ੍ਹਾਂ ਦੇ ਹੁੰਦੀ ਉਹ ਤਾਂ ਲੁੱਕ ਕੇ ਰਹਿੰਦੀ ਨਹੀਂ ਜੀ। ਇਹ ਕੋਈ ਛੋਲਿਆਂ ਦਾ ਵਾਹਣ ਨਹੀਂ। ਫਕੀਰੀ ਕਰਨੀ ਬਹੁਤ ਔਖੀ ਹੈ, ਨਾਮ ਕਮਾਉਣਾ ਬਹੁਤ ਔਖਾ, ਭੈਣਾਂ ਭਾਈਆਂ 'ਚ ਖੜਨਾ ਬਹੁਤ ਔਖਾ।
ਨਹੀਂ, ਮੈਂ ਢਾਲੇ ਦੀ ਗੱਲ ਕਰ ਰਿਹਾ ਸੀ, ਤੁਹਾਡੀ ਗੱਲ ਮੈਂ ਵਿੱਚ ਫੇਰ ਰੋਕਦਾ ਵੀ ਜਿਹੜਾ ਢਾਲਾ ਹੁੰਦਾ, ਜਿਹਦੇ ਉੱਤੇ ਕੁਛ ਟੱਪ ਜਾਂਦਾ, ਅਗਲਾ ਡਰਦਾ ਵੀ ਮੈਨੂੰ ਕੁਛ ਹੋ ਜਾਊਗਾ। ਤੇ ਕਈ ਬੰਦੇ ਚੱਕ ਕੇ ਉਹ ਦਾਰੂ ਵੀ ਪੀ ਜਾਂਦੇ ਆ, 100%। ਕਈ ਬੰਦੇ ਉਹ ਨਾਰੀਅਲ ਭੰਨ ਕੇ ਵੀ ਖਾ ਜਾਂਦੇ ਆ, ਤੇ ਕਈ ਜਿਹੜਾ ਸਮਾਨ ਲੱਡੂ ਪਿਆ ਉਹ ਵੀ ਖਾ ਜਾਂਦੇ ਆ।
ਐ ਜੀ, 100 ਚੋਂ 50% ਚੀਜ਼ਾਂ ਹੁੰਦੀਆਂ। ਹੁੰਦੀਆਂ ਵੀ, ਐਸੀ ਵੀ ਗੱਲ ਨਹੀਂ। ਜਿਹਨੂੰ ਨਹੀਂ ਯਕੀਨ ਆਗਾ, ਮੇਰੇ ਨਾਲ ਹਰਿਦੁਆਰ ਚੱਲੋ, ਮੈਂ ਰਾਹ 'ਚ ਜਾਂਦੀਆਂ ਦਿਖਾਊਂ ਵੀ ਉਹ ਤੁਰੀਆਂ ਫਿਰਦੀਆਂ, ਫੜ ਲਓ।
ਤੁਰੀਆਂ।
ਸਪਸ਼ਟ।
ਸ਼ੈ ਕੋਈ?
ਹੈਂ?
ਸ਼ੈ ਹੈ, ਸ਼ੈ।
ਹਰਿਦੁਆਰ ਜੀ, ਮੈਂ ਕਹਿੰਦਾ ਰੂਹਾਂ ਉੱਥੇ। ਕਲੀਅਰ ਸ਼ਰੀਫ ਸਰਕਾਰ ਦੇ ਚਲੋ ਮੇਰੇ ਨਾਲ। ਇੱਥੇ ਗੱਲਾਂ ਮਾਰਨ ਵਾਲੇ, ਉੱਥੇ ਚਲੋ ਕਲੀਅਰ ਸ਼ਰੀਫ, ਮੈਂ ਦਿਖਾਵਾਂ ਚੀਜ਼ਾਂ ਕੀ ਹੁੰਦੀਆਂ। ਜਾਲਿਆਂ ਨਾਲ ਲਮਕ ਕੇ ਨਾ ਉੱਥੋਂ ਦੀਆਂ ਲੇਡੀਜ਼ ਬਾਬਾ ਜੀ ਗਿੱਟਿਆਂ ਤੱਕ ਸਿਰ ਲਾ ਲੈਂਦੀਆਂ ਪਿੱਛੇ ਨੂੰ ਮੂੰਹ ਕਰਕੇ। ਜਿਹਨੂੰ ਨਹੀਂ ਯਕੀਨ ਤਾਂ ਚਲੋ ਮੇਰੇ ਨਾਲ। ਅਜਮੇਰ ਸ਼ਰੀਫ ਚਲੋ, ਕਲੀਅਰ ਸ਼ਰੀਫ ਚਲੋ, ਮੈਂ ਦਿਖਾਵਾਂ ਚੀਜ਼ਾਂ ਕਿਉਂ। ਧਰਤੀ ਤੋਂ ਉਹ ਚੀਜ਼ਾਂ ਛਾਲ ਮਾਰਦੀਆਂ ਨਾ ਬਾਬਾ ਜੀ, ਤੇ 10 ਫੁੱਟ ਉੱਤੋਂ ਆ ਕੇ ਫੇਰ ਥੱਲੇ ਡਿੱਗਦੀਆਂ। ਕਲੀਅਰ ਸ਼ਰੀਫ ਕਿਸ ਦਿਨ ਉਰਸ ਆਊਗਾ ਹੁਣ।
ਕਹਿੰਦੇ ਜਦੋਂ ਗੱਦੀ ਲੱਗੀ ਹੁੰਦੀ ਹੈ ਤੇ ਬੰਦਾ ਸਿਰ ਘੁਮਾਉਂਦਾ ਹੈ, ਜਿਹੜੇ ਉਹ ਚੌਂਟੇ ਮਾਰਦਾ ਹੈ ਜਾਂ ਢੂਹੀ 'ਚ ਸੰਗਲ ਮਾਰਦਾ, ਉਹ ਹਕੀਕਤ ਕੀ ਹੈ?
ਕਈ ਤਾਂ ਕਹਿੰਦੇ ਡੰਡ ਲਾਇਆ ਪੀਰ ਨੇ, ਕਈ ਕਹਿੰਦੇ ਮਸਤੀ ਹੈ, ਕਈ ਕਹਿੰਦੇ ਮੌਜ ਹੈ। ਹੁਣ ਸਿੱਕਿਆਂ ਦੀ ਤਾਂ ਜਿਹੜੀ ਗੱਲ ਹੈ ਜੀ, ਇਹ ਸਭ ਤੋਂ ਵੱਡੀ ਤਾਂ ਪੀਰ ਦੀ ਨਿਸ਼ਾਨੀ ਹੈ। ਪੀਰ ਨੇ ਨਹੀਂ ਕਿਹਾ ਸੀ ਵੀ ਮਾਰੋ ਢੂਹੀ 'ਚ, ਨਾ ਕਿਸੇ ਵਿਚਾਰੇ ਸਾਧ ਨੇ ਕਿਹਾ ਸੀ ਵੀ ਮੇਰਾ ਚਮਟਾ ਧੂਣੇ 'ਚੋਂ ਕੱਢ ਕੇ ਤੇ ਢੂਹੀ ਤੇ ਮਾਰ ਲਿਓ। ਡਰਾਵਾ ਹੈ ਜੀ।
ਨਹੀਂ, ਉਹ ਤਾਂ ਕਹਿੰਦੇ ਵੀ ਉਹ ਜਿਹੜੀ ਭੂਤ ਹੁੰਦੀ ਹੈ ਵਿੱਚ, ਜਿਹੜੇ ਬੰਦੇ ਦੇ ਮਾਰਦੇ ਆ, ਬੰਦਾ ਨਹੀਂ ਆ ਜਾਂਦਾ ਜਦੋਂ ਫੜ ਕੇ ਜੁੰਡੇ ਕਹਿੰਦੇ ਟੇਕ ਮੱਥਾ, ਉਹਦੇ ਵੀ ਚੌਂਟੇ ਪੈਂਦੇ ਆ, ਸੰਗਲ ਵੀ ਪੈਂਦੇ ਆ ਉਹਦੇ। ਕਹਿੰਦੇ ਇਹ ਤੇ ਨਹੀਂ ਪੈਂਦੇ, ਜਿਹੜੀ ਵਿੱਚ ਭੂਤ ਆ ਨਾ, ਉਹਦੇ ਪੈਂਦੇ ਆ। ਉਹ ਵਾਕਈ ਭੂਤ ਦੇ ਪੈਂਦੇ ਤੇ ਜਾਂ ਉਹ ਬੰਦੇ ਦੇ ਪੀੜ ਲੱਗਦੀ, ਡਰਦਾ ਕਹਿੰਦਾ ਹੁੰਦਾ, "ਮੈਨੂੰ ਛੱਡ ਦੇ, ਮੇਰੇ ਬਹੁਤ ਪੀੜ ਲੱਗਦੀ, ਛੱਡ ਦੇ, ਛੱਡ ਦੇ।" ਉਹ ਕਹਿੰਦਾ, "ਨਹੀਂ, ਨਹੀਂ, ਛੱਡਣਾ ਨਹੀਂ ਤੈਨੂੰ, ਚੀਕਾਂ ਕਿਉਂ ਮਾਰਦਾ?"
ਦੇਖੋ ਜੀ, ਮੈਂ ਪਹਿਲਾਂ ਹੀ ਗੱਲ ਕਹਿ ਕੇ ਹਟਿਆ ਵੀ 50% ਚੀਜ਼ਾਂ ਹੈ, 50% ਨਹੀਂ ਹੈ। ਹਨਾ, ਇਹ ਗੱਦੀਆਂ ਦਾ ਸਿਸਟਮ ਹੀ ਪੁੱਠਾ ਬਣਾ ਲਿਆ ਜੀ। ਨੂਰੀ ਗੱਦੀ ਅੱਡ ਹੋ ਗਈ, ਕਾਲੇ ਇਲਮ ਦੀ ਅੱਡ ਹੋ ਗਈ। ਤੇ ਕਿਸੇ ਟਾਈਮ ਰੱਬ ਧਰਤੀ ਇੱਕ ਸੀ। ਜ਼ਿਆਦਾ ਕੰਮ ਤਾਂ ਇੱਧਰ ਹਰਿਆਣੇ 'ਚ ਖਰਾਬ ਹੈ ਮਹਾਰਾਜ। ਕੁਰੂਕਸ਼ੇਤਰ, ਕਰਨਾਲ ਕੰਨੀ, ਇੱਧਰ ਦਿੱਲੀ ਕੰਨੀ, ਉਹ ਮਾਰਦੇ ਆ ਸੰਗਲਾਂ ਸੁੰਗਲਾਂ ਨਾਲ। ਆਪਣੇ ਤਾਂ ਹਜੇ ਰਿਆਇਤ ਆ ਮਾੜੀ ਜਿਹੀ। ਆਪਣੇ ਤਾਂ ਆਪ ਬਾਬੇ ਆਪਦੇ ਤਾਂ ਭਲਾਂ ਦੀ।
ਪਹਿਲਾਂ ਜਦੋਂ ਤੁਸੀਂ ਕਰਦੇ ਸੀ, ਤੁਹਾਡੇ ਕੇਸ ਰੱਖੇ, ਕੇਸਧਾਰੀ ਰੱਖੇ ਸੀ, ਤੁਸੀਂ ਸਿਰ ਘੁਮਾਉਂਦੇ ਸੀ, ਤੁਸੀਂ ਵੀ ਚੌਂਟੇ ਚਾਂਟੇ ਚਲਾਏ ਆ ਉਦੋਂ?
ਕਦੇ ਵੀ ਨਹੀਂ।
ਤੁਹਾਡੇ ਉਸਤਾਦ ਨੇ?
ਨਾ, ਕਦੇ ਵੀ ਨਹੀਂ।
ਉਸਤਾਦ ਨੇ ਵੀ ਨਹੀਂ ਚਲਾਏ?
ਉਸਤਾਦ ਤਾਂ ਸਿਰ ਹੀ ਨਹੀਂ ਘੁਮਾਉਂਦਾ ਜੀ, ਉਹਦੇ ਕਰਕੇ ਤਾਂ ਮੈਂ ਹਟਿਆ।
ਅੱਛਾ, ਤੁਸੀਂ ਵੀ ਹਟ ਗਏ।
ਮੇਰਾ ਗੁਰੂ ਤਾਂ, ਉਹ ਤਾਂ ਸਿਰ ਮਾਰਦੇ ਨੇ ਉਹ ਤਾਂ।
ਨਹੀਂ, ਪਹਿਲਾਂ ਤੁਸੀਂ ਦੱਸਿਆ ਨਾ ਵੀ ਮੈਂ ਗੱਦੀ ਲਾਉਂਦਾ ਸੀ, ਉਹਦਾ ਸਿਰ ਘੁਮਾਉਂਦਾ ਸੀ ਪਹਿਲਾਂ।
ਸਿਰ ਘੁਮਾਉਂਦਾ ਰਿਹਾ ਜੀ।
ਪਹਿਲਾਂ ਉਦੋਂ ਕਿਹਦੇ ਚੇਲੇ ਸੀ? ਇਸੇ ਦੇ?
ਨਹੀਂ, ਨਹੀਂ, ਉਦੋਂ ਬੇਗੁਰਾ ਸੀ ਜੀ, ਤਾਂ ਹੀ ਤਾਂ ਸਿਰ ਮਾਰਦੇ ਸੀ। ਬੇਗੁਰਾ ਬੰਦਾ ਕੰਧਾਂ 'ਚ ਟੱਕਰਾਂ ਹੀ ਮਾਰੂਗਾ ਜੀ, ਐਂ।
ਉਸਤਾਦ ਹੈ ਨਹੀਂ ਸੀ ਕੋਈ?
ਨਾ, ਨਾ, ਤਾਂ ਹੀ ਤਾਂ ਮੈਂ ਸਵਾਲ ਕਰ ਦੇਣਾ ਵੱਡੇ ਤੋਂ ਵੱਡੇ ਚੇਲੇ ਨੂੰ ਵੀ ਸ਼ਾਮ ਕੋ ਨਹੀਂ ਦਲ ਪਾਉਣਾ ਥੋੜ੍ਹੀ ਕਰਦੀ ਹੈ। ਮੈਨੂੰ ਸਾਬਤ ਕਰਕੇ ਦਿਖਾਓ। ਅਸੀਂ ਮਹਿਰਾਂ ਦੀ ਗੱਦੀ ਹੈ, ਸਾਡੇ ਝੌਰਾਂ ਦੀ, ਭੜਪੂੰਜਿਆਂ ਦੀ ਗੱਦੀ ਹੈ ਆਪਣੇ। ਤੇ ਉਸ ਗੱਦੀ ਨੂੰ ਤਾਂ ਘੱਟ ਤੋਂ ਘੱਟ 200 ਸਾਲ ਹੋ ਗਏ। ਜੇ ਮੈਂ ਉਧਰ ਦੀ ਗੱਲ ਵੀ ਇੱਧਰ ਮੈਚ ਕਰਕੇ ਦੇਖਦਾ, 300 ਸਾਲ ਤੋਂ ਉੱਪਰ ਗੱਦੀ ਹੈ ਜੀ ਆਪਣੀ।
ਜੀ। ਇੱਕ ਬਾਬਾ ਜੀ, ਜਿਹੜੇ ਕੰਗਣ ਪਾਏ ਤਾਂ ਆਹ ਤੁਹਾਡੇ ਪਲਾਸਟਿਕ ਦੇ ਆ ਨਾ, ਇਹ ਰਾਜ ਕੀ ਹੈ, ਇਹਨਾਂ ਦਾ ਕੀ ਰਾਜ ਹੈ?
ਇਹ ਕਲਾਵਾ ਜੀ ਸਾਬਰ ਪਾਕ ਸਰਕਾਰ ਦੇ, ਜਿਹੜੇ ਮੁਰੀਦ ਹੁੰਦੇ ਉੱਥੋਂ ਦੇ, ਇਹ ਉਹਨਾਂ ਦੇ ਹੱਥ ਦੇ ਵਿੱਚ ਨਿਸ਼ਾਨੀਆਂ ਹੁੰਦੀਆਂ ਵੀ ਇਹ ਸਾਡਾ ਬੱਚਾ ਹੈ।
ਕਿਹਦੇ ਦੂਰੇ ਫਿਰ ਦੱਸੋ ਮੈਂ।
ਸਾਬਰ ਪਾਕ ਸਰਕਾਰ ਕਲੀਅਰ ਸ਼ਰੀਫ ਤੋਂ ਨੇ।
ਜਿਹੜੇ ਤੁਹਾਡੇ ਉਸਤਾਦ ਆ?
ਨਹੀਂ, ਨਹੀਂ, ਜਿਹੜੇ ਪੀਰੋ ਮੁਰਸ਼ਿਦ ਹੈ ਜੀ। ਪੀਰ 'ਚ ਤੇ ਮੁਰੀਦ 'ਚ ਤੇ ਗੁਰੂ 'ਚ ਤੇ ਚੇਲੇ 'ਚ ਬਹੁਤ ਫਰਕ ਹੈ। ਪੀਰ ਹੈ ਸਾਬਰ ਪਾਕ ਸਰਕਾਰ, ਮੁਰਸ਼ਿਦ ਵਿੱਕੀ ਸਾਈਂ। ਗੁਰੂ ਮੇਰਾ ਵਿੱਕੀ ਸਾਈਂ ਹੈ, ਚੇਲਾ ਉਹਦਾ ਮੈਂ। ਐਂ ਗੱਲ ਹੈ। ਇਹ ਸਾਬਰ ਪਾਕ ਸਰਕਾਰ ਕਲੀਅਰ ਸ਼ਰੀਫ ਤੋਂ ਆਏ ਜੀ। ਸਾਬਰੀ ਕਲਰ ਹੈ ਇਹ। ਇਹ ਸਾਬਰੀ ਕਲਰ ਹੈ। ਇਹ ਗੁਰੂ ਸ਼ਾਗਿਰਦੀ ਦਾ ਹੈ।
ਜੀ।
ਇਹ ਨਿਸ਼ਾਨੀ ਹੈ ਸਾਡੇ ਖਸਮ ਦੀ, ਸਾਡੇ ਯਾਰ ਦੀ ਵੀ ਅਸੀਂ ਗੁਰ ਵਾਲੇ ਆਂ। ਕੁੱਤੇ ਦੇ ਗਲ 'ਚ ਹੁੰਦਾ, ਸਾਡੇ ਬਾਹਾਂ 'ਚ ਹੈ ਜੀ।
ਜੀ ਬਾਬਾ ਜੀ, ਇੱਕ ਮੈਂ ਹੋਰ ਗੱਲ ਕਰੂੰਗਾ। ਜਿਵੇਂ ਤੁਸੀਂ ਦੀਵਾਨ ਲਾਉਂਦੇ ਆ, ਭੰਡਾਰਾ ਕਰਦੇ ਆ, ਉਦੋਂ ਸੰਗਤ ਨੂੰ ਫਿਰ ਸੇਵਾ ਕਈ ਬਾਬੇ ਬਹੁਤ ਜ਼ਿਆਦਾ ਲਾ ਦਿੰਦੇ ਆ। ਗਰੀਬ ਬੰਦਾ ਹੁੰਦਾ, ਵੇਂਹਦੇ ਵੀ ਨਹੀਂ ਵੀ ਯਾਰ ਇਹਦੇ ਤਾਂ ਵਿਚਾਰੇ ਦੇ ਆਪਦੇ ਘਰੇ ਰੋਟੀ ਨਹੀਂ ਪੱਕਦੀ। ਉਹਨੂੰ ਕਹਿਣਗੇ ਤੈਨੂੰ ਦੇਸੀ ਘਿਓ ਦੇ ਦੋ ਪੀਪੇ ਲਾ ਤੇ, ਤੂੰ ਸੇਵਾ ਦੇ ਕੇ ਜਾ। ਕੀ ਇਹ
ਜਿਹੜੀ ਨਵੀਂ ਸੰਗਤ ਹੈ ਜੀ, ਉਹਨਾਂ ਨੂੰ ਨਹੀਂ ਕਹਿਣਾ ਚਾਹੀਦਾ। ਹੁਣ ਜਿਨ੍ਹਾਂ ਦੇ ਕੰਮ ਹੋਇਆ, ਹੱਕ ਨਾਲ ਲੈਣਾ ਚਾਹੀਦਾ, ਕਿਉਂ ਨਹੀਂ ਲੈਣਾ ਬਈ? ਪੰਜੇ ਉਂਗਲਾਂ ਤਾਂ ਨਹੀਂ ਇੱਕੋ ਜਿਹੀਆਂ ਹੁੰਦੀਆਂ ਜੀ। ਜਿਹੜੇ ਤਕੜੇ ਆ, ਉਹਨਾਂ ਤੋਂ ਤਾਂ ਲਓ ਦੀਵਾਨ, ਤੇ ਸਾਲ ਬਾਅਦ ਦੀਵਾਨ ਆਉਣਾ ਮਹਾਰਾਜ ਜੀ। ਭੰਡਾਰਾ ਰੱਬ ਦਾ ਭੰਡਾਰਾ, ਜੇ ਤਾਂ ਆਪਾਂ ਇਕੱਲੇ ਨੇ ਖਾਣਾ ਹੋਵੇ ਤਾਂ ਆਪਾਂ ਨਾ ਕਰ ਦਈਏ। 200-300 ਬੰਦਾ ਹੁੰਦਾ। ਫਿਰ ਉੱਥੇ ਦੋ ਪੀਪਿਆਂ ਨਾਲ ਤਾਂ ਕੁਛ ਨਹੀਂ ਜਾਨ ਨਿਕਲਦੀ। ਸਾਲ ਬਾਅਦ ਭੰਡਾਰਾ, ਜਿਨ੍ਹਾਂ ਦੇ ਕੰਮ ਹੋਏ ਉਹਨਾਂ ਨੂੰ ਕਹੋ। ਹੁਣ ਜਿਹੜੇ ਕੱਲ੍ਹ ਪਰਸੋਂ ਆਏ ਆ ਵਿਚਾਰੇ, ਜਿਨ੍ਹਾਂ ਦਾ ਕੰਮ ਨਹੀਂ ਹੋਇਆ ਜਾਂ ਜਿਹੜੇ ਆਏ ਨਹੀਂ ਦਰਬਾਰ ਤੇ, ਉਹਨਾਂ ਨੂੰ ਤਾਂ ਆਰਡਰ ਲਾਉਣ ਦਾ ਕੋਈ ਫਾਇਦਾ ਨਹੀਂ। ਹੁਣ ਕਿਸੇ ਦਾ ਬੱਚਾ ਨਹੀਂ ਹੁੰਦਾ ਸੀਗਾ, ਕੋਈ ਬਿਮਾਰ ਸੀਗਾ, ਕੋਈ ਢਿੱਲਾ ਪਿਆ ਸੀ, ਕੋਈ ਵੱਡੇ ਤੋਂ ਵੱਡਾ ਮਰੀਜ਼ ਸੀ, ਕੋਈ ਵਿਚਾਰਾ ਕਿਵੇਂ ਕੋਈ ਕਿਵੇਂ, ਜਿਨ੍ਹਾਂ ਦੇ ਕੰਮ ਹੋਏ ਉਹਨਾਂ ਨੂੰ ਤਾਂ ਆਪਾਂ ਕਹਿ ਹੀ ਸਕਦੇ ਹਾਂ ਵੀ ਪੁੱਤ ਤੂੰ ਟੈਂਟ ਦੀ ਸੇਵਾ ਕਰਦੇ ਸੋਹਣਿਆ, ਤੂੰ ਲੰਗਰ ਦੀ ਕਰਦੇ, ਤੂੰ ਗੱਦਿਆਂ ਦੀ ਕਰਦੇ ਪੁੱਤ।
ਹੁਣ ਤੱਕ ਤੁਸੀਂ ਕਿੰਨੇ ਬੰਦੇ ਠੀਕ ਕੀਤੇ ਆ ਜਿਹੜੇ ਤੁਹਾਡੀ ਗੱਦੀ ਤੇ ਆਏ ਹੋਣ, ਬਿਮਾਰ ਹੋਣ, ਵੀ ਮੈਨੂੰ ਤਾਂ ਡਾਕਟਰਾਂ ਨੇ ਜਵਾਬ ਦੇ ਦਿੱਤਾ ਬਈ?
ਤਕਰੀਬਨ ਮੇਰੇ ਅੰਦਾਜ਼ੇ ਨਾਲ ਜੀ ਹੈਗੇ 40-50 ਬੰਦੇ।
40-50 ਬੰਦੇ। ਇਹ ਵੀ ਕਿਹਾ ਜਾ ਰਿਹਾ ਵੀ ਜੇਕਰ ਇਹ ਸਿਆਣੇ ਠੀਕ ਕਰਦੇ ਹੋਣ, ਸਿਆਣਿਆਂ ਕੋਲ ਏਡੀ ਜਾਦੂ ਦੀ ਛੜੀ ਹੋਵੇ, ਤੇ ਲੋਕੀ ਵੱਡੇ ਵੱਡੇ ਹਸਪਤਾਲ ਕਿਉਂ ਖੋਲ੍ਹਣ? ਫਿਰ ਤਾਂ ਹਸਪਤਾਲ ਬੰਦ ਕਰ ਦੇਣੇ ਚਾਹੀਦੇ ਆ।
ਫਿਰ ਉਦੋਂ ਹਸਪਤਾਲ ਵਾਲੇ ਜਵਾਬ ਦੇ ਦਿੰਦੇ ਆ ਨਾ ਜੀ। ਅਗਲੇ ਜਾਂਦੇ ਤਾਂ ਹਸਪਤਾਲ ਹੀ ਆ, ਜਦੋਂ ਹਸਪਤਾਲ ਹੱਥ ਖੜ੍ਹੇ ਕਰ ਜਾਂਦਾ ਫੇਰ ਹੀ ਆਉਂਦੇ ਸਾਡੇ ਕੋਲੇ, ਇਕੱਲਾ ਸਾਡੇ ਕੋਲ ਤਾਂ ਨਹੀਂ ਆਉਂਦੇ ਜੀ ਸਿੱਧਾ। ਮੇਰੇ ਕੋਲੇ ਮਰੀਜ਼ ਆਇਆ ਜੀ, ਕਹਿੰਦਾ DMC ਚੋਂ ਇਹਨੂੰ ਜਵਾਬ ਦਿੱਤਾ ਸਰਕਾਰ, PGI ਚੋਂ ਇਹਨੂੰ ਦਿੱਤਾ, ਏਮਜ਼ ਚੋਂ ਇਹਨੂੰ ਦਿੱਤਾ, ਫਿਰ ਬੰਦਾ ਜਾਵੇ ਕਿੱਧਰ ਜੀ?
ਫਿਰ ਉਹ ਹਸਪਤਾਲ ਤੋਂ ਹੀ ਵੱਡਾ ਹੋ ਗਿਆ ਕੰਮ।
ਹੈਂ?
ਹਸਪਤਾਲ ਤੋਂ ਹੀ ਵੱਡਾ ਹੋ ਗਿਆ।
ਹਸਪਤਾਲ ਕੀ ਚੀਜ਼ ਹੈ ਮਹਾਰਾਜ, ਕੋਈ ਪੀਰ ਤੋਂ ਵੱਡਾ ਹੈ? ਖਵਾਜੇ ਨਾਲੋਂ ਵੱਡੇ ਹੋ ਗਏ ਡਾਕਟਰ। ਇਹ ਗੱਲਾਂ ਜੀ ਗੱਲਾਂ। ਤੁਸੀਂ ਯਕੀਨ ਕਰੋ, DMC ਦੇ ਵਿੱਚ ਬੰਦੇ ਦੇ ਦੋਨੇ ਹੀ ਗੁਰਦੇ, ਡਾਕਟਰ ਕਹਿੰਦਾ ਦੋਨੇ ਗੁਰਦਿਆਂ 'ਚ ਪੱਥਰੀਆਂ ਆਈਆਂ। ਤੇ ਪੱਥਰੀਆਂ ਫੂਡ ਪਾਈਪ 'ਚ ਆ ਗਈਆਂ ਸੀਗੀਆਂ, ਲੇਡੀਜ਼ ਸੀ ਸੌਰੀ, ਉਹਦੀ ਫੂਡ ਪਾਈਪ ਦੇ ਵਿੱਚ ਪੱਥਰੀ ਆ ਗਈ ਸੀ। ਜੇ ਤੁਸੀਂ ਕਹੋ ਤਾਂ ਮੈਂ ਫੋਨ ਕਾਲ ਲਾ ਕੇ ਹੈਂਡ ਫ੍ਰੀ ਕਰ ਦਿੰਦਾ, ਚੱਲਦੀ ਇੰਟਰਵਿਊ 'ਚ ਹੀ ਕਰ ਦੂੰਗਾ। ਫੂਡ ਪਾਈਪ ਦੇ ਵਿੱਚ ਪੱਥਰੀ ਸੀਗੀ ਜੀ, DMC ਜਵਾਬ, PGI ਜਵਾਬ, ਮੈਡੀਕਲ ਫਰੀਦਕੋਟ ਜਵਾਬ, ਏਮਜ਼ ਬਠਿੰਡਾ ਜਵਾਬ, ਚਾਰੇ ਕੋਟਾਂ ਜਵਾਬ ਮਿਲ ਗਿਆ। ਬੰਦਾ ਹੁਣ ਐਂ ਦੱਸੋ ਵੀ ਜਾਊ ਕਿੱਧਰ? ਆ ਗਏ ਜੀ ਮੇਰੇ ਕੋਲੇ। ਖਵਾਜਾ ਸਰਕਾਰ ਦਾ ਮੈਂ ਕਿਹਾ ਵੀਰੇ ਬੇੜਾ ਬਣਾ ਕੇ ਚੌਲਾਂ ਦੀ ਨਿਆਜ਼ ਕਰਕੇ ਸਰਕਾਰ ਦਾ ਬੇੜਾ ਤਾਰੋ, ਲੰਗਰ ਖਵਾਓ, ਜੈ ਜੈਕਾਰ ਤੇ ਬੇੜੇ ਪਾਰ। ਉਹ ਬੁੜੀਆਂ ਤਿੰਨ ਰੋਟੀਆਂ ਤੜਕੇ ਤੇ ਤਿੰਨ ਸ਼ਾਮ ਨੂੰ ਤੇ ਤਿੰਨ ਦੁਪਹਿਰੇ ਦੱਬੀ ਤੁਰੇ ਆਉਂਦੀ ਇਕੱਲੀ।
ਨਹੀਂ, ਜੇ ਤੁਸੀਂ ਕਹਿੰਦੇ ਵੀ PGI ਨੇ ਜਵਾਬ ਦੇਤਾ, ਏਮਜ਼ ਵਾਲੇ ਨੇ ਜਵਾਬ ਦੇਤਾ ਵੀ ਤੇਰੇ ਫੂਡ ਪਾਈਪ ਦੇ ਵਿੱਚ ਇੱਕ ਪੱਥਰੀ ਹੈ, ਫਿਰ ਤੁਸੀਂ ਵੀ ਇੱਕ ਲਿਖ ਕੇ ਵੱਡਾ ਬੋਰਡ ਲਾ ਦਿਓ ਵੀ ਜਿਹਨੂੰ PGI ਜਵਾਬ ਦੇ ਦੂ, ਏਮਜ਼ ਵਾਲੇ ਜਵਾਬ ਦੇ ਦੇਣਗੇ, ਉਹ ਸਾਨੂੰ ਮਿਲੋ, ਅਸੀਂ ਗਰੰਟੀ ਲੈਂਦੇ ਹਾਂ, ਸ਼ੋਰ ਹੈ, ਪੱਕਾ ਠੀਕ ਕਰ ਦਾਂਗੇ।
ਮੇਰੀ ਗੱਲ ਸੁਣੋ।
ਕੀ ਲੱਗਦਾ ਫਿਰ ਬੜੀਆਂ ਬੜੀਆਂ ਲਾਈਨਾਂ ਲੱਗ ਜਾਣਗੇ ਤੜਕੇ ਤੋਂ ਲੈ ਕੇ ਸ਼ਾਮ ਤੱਕ?
ਸੁਣੋ ਮਹਾਰਾਜ, ਸੁਣੋ, ਇਸ ਸਵਾਲ ਦਾ ਜਵਾਬ ਹਰ ਬੰਦੇ ਦੇ ਵੱਸ ਨਹੀਂ, ਜਿਹੜੇ ਸਵਾਲ ਤੁਸੀਂ ਪੁੱਛ ਰਹੇ ਹੋ।
ਜਿਹਦੀ ਰੱਬ ਨੇ ਬਾਂਹ ਛੱਡਤੀ, ਉਹਦੀ ਤਾਂ ਕੋਈ ਫੜ ਨਹੀਂ ਸਕਦਾ। ਮੈਂ ਗਾਰੰਟੀ ਲੈਨਾ, ਜਿਹਦੀ ਉਹਨੇ ਬਾਂਹ ਛੱਡਤੀ, ਨਾ ਤਾਂ ਕੋਈ PGI ਸਾਂਭੇ, ਨਾ ਕੋਈ DMC ਸਾਂਭੇ, ਨਾ ਕੋਈ ਮੈਡੀਕਲ ਸਾਂਭੇ। ਜਦੋਂ ਆ ਗਈ, ਉਹਨੇ ਰੁਕਣਾ ਨਹੀਂ। ਅੱਗ ਦਾ ਡਡਾਇਆ ਬੰਦਾ ਟਟੈਣੇ ਤੋਂ ਵੀ ਡਰਦਾ। ਮਰਦਾ ਘਾਹ ਨਾ ਫੜੂ ਤੇ ਹੋਰ ਕੀ ਕਰੂ ਜੀ? ਅਗਲੇ ਨੂੰ ਐਂ ਹੁੰਦਾ ਯਾਰ 100% ਤਾਂ ਗਈ, 1% ਚਾਂਸ ਹੈਗਾ, ਕਰਕੇ ਦੇਖ ਲਓ, ਹੋ ਗਿਆ ਠੀਕ ਹੈ, ਨਹੀਂ ਜਾਣਾ ਤਾਂ ਹੈ ਹੀ, ਫਿਰ 10 ਦਿਨ ਸੇਵਾ ਕਰ ਲਾਂਗੇ। ਤੇ ਜੇ ਉਹ 10 ਦਿਨ ਅਸੀਂ 6 ਮਹੀਨੇ ਕਰ ਦਿੰਦੇ ਹਾਂ ਜੀ, ਫਿਰ ਸਾਡਾ ਕਸੂਰ ਦੱਸੋ।
ਤੁਸੀਂ ਫਿਰ ਬੰਦਗੀ ਕਰਦੇ ਹੋ ਉਹਦੀ?
ਇਬਾਦਤ ਹੈ ਜੀ। ਤੁਸੀਂ ਯਕੀਨ ਕਰਿਓ ਮਹਾਰਾਜ, 20 ਸਾਲ ਦੀ ਉਮਰ ਹੈ, 12 ਸਾਲ ਦੀ ਉਮਰ ਦੇ ਵਿੱਚ ਫਕੀਰੀ ਲੈਤੀ। ਅੱਜ ਤੱਕ ਵੀ ਸਾਡੇ ਘਰ ਦੇ ਨਾ ਤਾਂ ਮੈਨੂੰ ਕਦੇ ਕਿਸੇ ਚੀਜ਼ ਤੋਂ ਰੋਕਿਆ। ਕਿਹੜੀ ਮਾਂ ਹੈ ਜੀ ਜਿਹੜੇ ਆਪਦੇ ਜਵਾਕ ਦੇ 15 ਸਾਲ ਦੀ ਉਮਰ ਦੇ ਵਿੱਚ ਪੈਰਾਂ 'ਚ ਝਾਂਜਰਾਂ ਪਵਾ ਦੂ? ਮਾਂ ਦਾ ਦਿਲ ਐਡਾ ਚਾਹੀਦਾ ਕਾਲਜਾ। ਤੇ ਪਿਓ ਦਾ ਵੀ ਪਾਟ ਜਾਂਦਾ ਕਾਲਜਾ ਵੀ ਆਹ ਕੀ ਹੈ, ਕੀ ਹੋ ਗਿਆ। ਹੁਣ ਕਈ ਕਹਿੰਦੇ ਵੀ ਬਾਬੇ ਨੇ ਝਾਂਜਰਾਂ ਪਾਈਆਂ, ਲੈ ਬਾਬਾ ਨੌਜਵਾਨ ਹੈ, ਗੱਭਰੂ ਨੌਜਵਾਨ ਝਾਂਜਰਾਂ ਪਾਈ ਫਿਰਦਾ।
ਪਖੰਡ ਕਰਦਾ।
ਹਾਂ। ਇਹ ਨਾ ਤਾਂ ਪੀਰ ਵਾਸਤੇ ਪਾਈਆਂ ਮੈਂ, ਨਾ ਸੇਵਾਦਾਰਾਂ ਨੂੰ ਦਿਖਾਉਣ ਵਾਸਤੇ ਪਾਈਆਂ। ਖਸਮ ਦੀ ਰੰਨ ਹੈ ਜੀ ਅਸੀਂ। ਮੇਰਾ ਗੁਰੂ ਰਜਨੀ ਸਰਕਾਰ ਜਲੰਧਰ ਵਾਲੇ ਬਾਪੂ ਲਾਲ ਬਾਦਸ਼ਾਹ ਦੇ ਡੇਰੇ ਚੋਂ ਨੇ। ਉਹਨਾਂ ਦੇ ਮੁਰੀਦ ਨੇ। ਰਜਨੀ ਮਾਈ ਨੇ ਮੇਰੇ ਗੁਰੂ ਦੇ ਝਾਂਜਰਾਂ ਪਾਈਆਂ ਪੈਰ 'ਚ। ਪੈਰ 'ਚ ਝਾਂਜਰ ਪਾਈ, ਆਪਦਾ ਬੱਚਾ ਬਣਾਇਆ। ਮੇਰੇ ਗੁਰੂ ਨੇ ਮੇਰੇ ਪਵਾਈਆਂ। ਕਹਿੰਦਾ ਪਾ ਬਈ ਤੂੰ ਵੀ।
ਕਦੇ ਇਦਾਂ ਦਾ ਹੋਇਆ, ਜਿਵੇਂ ਤੁਸੀਂ ਆਪਾਂ ਪਹਿਲਾਂ ਵੀ ਗੱਲ ਕਰ ਰਹੇ ਸੀ, ਬੰਦਾ ਬਿਮਾਰ ਹੋਵੇ, PGI ਨੇ ਦਾ ਜਵਾਬ ਦੇਤਾ ਤੇ ਉਹ ਕਹਿੰਦੇ ਆ ਵੀ ਇਹਦੇ ਤੇ 5 ਲੱਖ ਪਹਿਲਾਂ ਹੋਰ ਲੱਗ ਗਿਆ, ਡਾਕਟਰ ਕਹਿੰਦਾ 10 ਲੱਖ ਰੁਪਈਆ ਹੋਰ ਲੱਗ ਜੂਗਾ, 10 ਲੱਖ ਸਾਡੇ ਕੋਲੇ ਹੈ ਨਹੀਂ, ਚਲੋ ਅਸੀਂ 10 ਲੱਖ ਲਾ ਵੀ ਦੇਵਾਂਗੇ, ਸਾਨੂੰ ਉਮੀਦ ਫੇਰ ਵੀ ਨਹੀਂ ਸ਼ਾਇਦ ਸਾਡਾ ਬੰਦਾ ਸਾਡਾ ਬਚ ਜੇ। ਤੁਹਾਡੇ ਕੋਲੇ ਪਹੁੰਚਿਆ ਹੋਵੇ, ਤੁਹਾਨੂੰ ਕਹਿੰਦਾ ਹੋਵੇ ਬਾਬਾ ਜੀ 10 ਲੱਖ ਮੰਗਿਆ, ਸਾਨੂੰ ਗਾਰੰਟੀ ਫੇਰ ਵੀ ਨਹੀਂ ਦੇ ਰਹੇ ਵੀ ਬਚ ਜੇ, ਤੇ ਤੁਹਾਡੇ ਕੋਲੇ ਕੋਈ ਬੰਦਾ ਆਇਆ ਹੋਵੇ, ਕਹਿੰਦਾ ਬਾਬਾ ਜੀ ਤੁਸੀਂ ਇਹਨੂੰ ਬਚਾਓ ਤੇ ਅਸੀਂ ਤੁਹਾਡੀ ਜਿੰਨੀ ਆਖੋਗੇ ਖੁੱਲ੍ਹ ਕੇ, ਦਿਲ ਖੁੱਲ੍ਹ ਕੇ ਸੇਵਾ ਕਰ ਦਾਂਗੇ, ਕੋਈ ਇਹੋ ਜਿਹੇ ਮਰੀਜ਼ ਤੁਹਾਡੇ ਕੋਲੇ ਆਏ ਆ?
ਪਹਿਲੀ ਗੱਲ ਤਾਂ ਜੀ ਅੱਲਾ ਬਚਾ ਕੇ ਰੱਖੇ, ਨਾ ਤਾਂ ਮੇਰੇ ਕੋਲੇ ਕੋਈ ਇਹੋ ਜਿਹਾ ਆਇਆ ਵਿਚਾਰਾ ਵੀ ਜਮਾਂ ਬੀਤਣ ਵਾਲਾ ਹੋਵੇ ਤੇ ਨਾ ਮੇਰੇ ਕੋਲੇ ਆਵੇ। ਮਾਲਕ ਦੀ ਰਜ਼ਾ ਹੈ, ਉਸ ਰੱਬ ਤੋਂ ਵੀ ਡਰਨਾ ਹੈ ਅਸੀਂ, ਤਾਂ ਜਾ ਕੇ ਮੇਰੇ 2.5 ਸਾਲ ਦਾ ਜਵਾਕ ਜੀ, I am married. ਛੋਟਾ ਜਿਹਾ ਬੇਟਾ ਮੇਰਾ, 2.5 ਸਾਲ ਦਾ ਬੇਟਾ ਹੈ। ਪਹਿਲੀ ਗੱਲ ਤਾਂ ਆਪਾਂ ਛੋਟੀ ਉਮਰ ਦੇ ਵਿੱਚ ਹੀ ਵਿਆਹ ਕਰਾ ਲਿਆ ਮਹਾਰਾਜ, ਵੀ ਕੱਲ੍ਹ ਕਲਾਂ ਨੂੰ ਕੋਈ ਦਾਗ ਇਹ ਨਾ ਲਾ ਦੇ ਵੀ ਮਲਕ ਬਾਬਾ ਫਲਾਨੀ ਕੁੜੀ ਕੋਲੇ ਖੜਾ ਸੀ, ਜਾਂ ਮੇਰੇ ਤੇ ਕੋਈ ਐਲੀਗੇਸ਼ਨ ਲਾ ਦੇ। ਵੈਸੇ ਬਰੇ ਬੰਦੇ ਦੀ ਕਬੀਲਦਾਰੀ ਹੈ ਸਿਰ ਤੇ। ਜਮਾਂ ਬੀਤਾ ਬੰਦਾ ਤਾਂ ਮੈਂ ਪੋਡਕਾਸਟ 'ਚ ਹੀ ਕਹਿਣਾ ਭਰਾਵਾ ਵੀ ਨਾ ਮੇਰੇ ਕੋਲੇ ਰੱਬ ਲੈ ਕੇ ਆਵੇ ਵਿਚਾਰੇ ਨੂੰ। ਜੇ ਤਾਂ ਰੱਬ ਨੇ ਉਹਨੂੰ ਆਵਾਜ਼ ਮਾਰ ਲਈ ਤਾਂ ਟਾਈਮ ਨਾਲ ਉਹਦੀ ਜੂਨ ਪੂਰੀ ਹੋ ਰੇ। ਠੀਕ ਹੈ, ਜੇ ਉਹਨੂੰ ਬਚਾਉਣਾ ਤਾਂ ਰੱਬ ਬਚਾਵੇ, ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਾਂ ਵੀ ਪੱਥਰੀ ਵਾਲਾ ਕੇਸ ਆਇਆ ਸੀਗਾ।
ਮੈਂ ਤੁਹਾਡੀ ਨਾ ਗੱਲ ਰੋਕਦਾ ਸੀ, ਜਿਹੜੇ ਤੁਹਾਡਾ podcast ਵੇਖ ਰਹੇ ਆ, ਗੱਲਬਾਤ ਸੁਣ ਰਹੇ ਆ, ਸ਼ਾਇਦ ਤੁਹਾਡੇ ਕੋਲ ਪਹੁੰਚ ਜਾਣ ਵੀ ਮਲਕ ਬਾਬਾ ਕੋਲ ਚੱਲ ਗਏ, ਜਿਹਦੀ ਪੱਥਰੀ ਦਾ ਇਲਾਜ ਦੱਸਿਆ। ਪੱਥਰੀ ਦਾ ਇਲਾਜ ਜਿਹੜਾ ਦਰਦ ਦਾ ਬਹੁਤ ਜ਼ਿਆਦਾ ਹੁੰਦਾ ਹੈ, ਇਲਾਜ ਮਹਿੰਗਾ ਵੀ ਹੈ ਤੇ ਸਸਤਾ ਵੀ ਹੈ। ਕਈਆਂ ਦਾ ਜਿਹੜੀ ਗੁਰਦੇ ਵਾਲੀ ਹੈ, ਉਹ ਤਾਂ ਛੇਤੀ ਨਿਕਲ ਜਾਂਦੀ ਹੈ, ਜਿਹੜੀ ਪਿੱਤੇ ਵਾਲੀ ਹੈ, ਉਹ ਆਪਰੇਸ਼ਨ ਤੋਂ ਬਿਨਾਂ ਨਹੀਂ ਨਿਕਲਦੀ। ਸ਼ਾਇਦ ਤੁਹਾਡੀ ਜਿਹੜੀ ਇੰਟਰਵਿਊ ਆਪਾਂ ਕਰ ਰਹੇ ਹਾਂ, podcast ਕਰ ਰਹੇ ਹਾਂ, ਵੇਖ ਕੇ ਤੁਹਾਡੇ ਕੋਲ ਲੋਕ ਪਹੁੰਚ ਜਾਣ।
ਪਿੱਤੇ ਵਾਲੀ ਨਹੀਂ ਜੀ, ਗੁਰਦੇ ਵਾਲੀ ਤਾਂ ਮੇਰੀ ਗਾਰੰਟੀ ਆ ਆਪਣੀ।
ਗੁਰਦੇ ਵਾਲੀ ਦੀ। ਉਹ ਕੋਈ ਦਵਾਈ ਬੂਟੀ ਨਾ ਤੇ ਥੌਲਿਆ ਪਾਉਣ ਨਾਲ?
ਥੌਲੇ ਨਹੀਂ ਜੀ। ਮੇਰੀ ਸੂਈ ਫੇਰ ਇੱਕ ਤੇ ਉਹ ਪੱਤਲ।
ਪੱਤਲ।
ਖਵਾਜਾ ਸਰਕਾਰ ਦਾ ਬੇੜਾ।
ਅੱਛਾ, ਗਾਰੰਟੀ ਹੈ ਪੱਕੀ?
ਹੈਂ?
ਪੱਕੀ ਗਾਰੰਟੀ?
100%, ਜਿੰਨੇ ਮਰਜ਼ੀ ਆਉਣ।
ਜਿਹਦੇ ਗੁਰਦੇ ਦੇ ਵਿੱਚ,
ਗੁਰਦੇ 'ਚ ਪੱਥਰੀ ਹੋਵੇ।
ਕੱਲਾ ਬਸ ਬਾਬੇ ਦੀ ਪੱਤਲ ਦਵਾਓਗੇ?
ਹਾਂ, ਰਿਪੋਰਟਾਂ ਨਾਲ ਲੈ ਕੇ ਆਉਣ।
ਅੱਛਾ।
ਕਿੰਨੇ MM ਦੀ ਆ।
ਜੀ। ਡਾਕਟਰ ਫੇਲ ਆ ਤੁਹਾਡੇ ਅੱਗੇ?
ਨਹੀਂ, ਨਹੀਂ, ਇਹ ਨਹੀਂ।
ਇਹੀ ਕਹਿਣਾ ਪਊਗਾ ਵੀ ਡਾਕਟਰ ਫੇਲ ਆ।
ਨਹੀਂ, ਨਹੀਂ।
ਵੀ ਜੇ ਉਹ ਤੁਸੀਂ ਕਹਿ ਤਾ ਵੀ ਰਿਪੋਰਟਾਂ ਨਾਲ ਲੈ ਕੇ ਆਓ।
ਮੈਂ ਮੇਰੇ ਅੱਗੇ ਨਹੀਂ ਕਹਿ ਰਿਹਾ ਡਾਕਟਰ ਫੇਲ ਆ, ਰੱਬ ਦੇ ਅੱਗੇ ਡਾਕਟਰ ਫੇਲ ਆ ਜੀ।
ਨਹੀਂ, ਰੱਬ ਅੱਗੇ, ਤੁਹਾਡੇ ਅੱਗੇ, ਤੁਸੀਂ ਰੱਬ ਦੀ ਭਗਤੀ ਕਰਦੇ ਹੋ ਨਾ। ਤੁਸੀਂ ਤਾਂ ਰੱਬ ਦੀ ਭਗਤੀ ਕਰਦੇ ਹੋ, ਤੁਸੀਂ ਰੱਬ ਦੇ ਸੇਵਾਦਾਰ ਹੋ। ਤੁਸੀਂ ਰੱਬ ਦੀ ਜਿਹੜੀ ਲੋਕਾਂ ਨਾਲ ਜੋੜਦੇ ਹੋ, ਲੋਕਾਂ ਨੂੰ ਰੱਬ ਨਾਲ ਜੋੜਦੇ ਹੋ।
ਜੀ।
ਲੋਕਾਂ ਨੂੰ ਰੱਬ ਨਾਲ ਜੋੜਦੇ ਆ, ਬੰਦਗੀ ਕਰਦੇ ਹੋ ਤੁਸੀਂ।
ਜੀ। ਮੈਂ ਮੇਰੀ ਗੱਲ ਨਹੀਂ ਕਹੀ ਵੀ ਮੈਂ ਵੱਡਾ ਡਾਕਟਰਾਂ ਤੋਂ। ਮੈਂ ਰੱਬ ਦੀ ਗੱਲ ਕੀਤੀ ਸੀਗੀ। ਤੁਸੀਂ ਰਿਟਰਨ ਕਰਕੇ ਦੇਖ ਲਿਓ ਵੀ ਰੱਬ ਤੋਂ ਵੱਡਾ ਕੋਈ ਨਹੀਂ। ਨਾ ਡਾਕਟਰ ਆ, ਨਾ ਕੋਈ ਆ। ਡਾਕਟਰਾਂ ਨੇ ਵੀ ਰੱਬ ਦਾ ਨਾਮ ਲੈ ਕੇ ਸਿਰਿੰਜ ਲਾਉਣੀ ਆ ਜੀ। ਵੀ ਇਹ ਸੱਚੇ ਪਾਤਸ਼ਾਹ ਨੂੰ ਬਚਾਈਂ, ਅਸੀਂ ਟੀਕਾ ਲਾਉਣ ਲੱਗੇ ਜੇ ਤੇਰੇ ਸਹਾਰੇ ਹੋਇਆ ਤਾਂ 5 ਮਿੰਟ ਚ ਬਚ।
ਰੱਬ ਵੀ ਇਹੀ, ਡਾਕਟਰ ਵੀ ਇਹੀ ਕਹਿੰਦੇ ਆ।
ਇਹੀ ਕਹਿੰਦੇ ਆ ਨਾ। ਹਾਂ, ਫਿਰ ਉਹੀ ਗੱਲ ਕੀਤੀ ਮਹਾਰਾਜ।
ਜਦੋਂ ਤੁਸੀਂ ਬਾਹਰ ਅੰਦਰ ਜਾਂਦੇ ਹੋ, ਉਮਰ ਛੋਟੀ ਹੈ, ਤੁਹਾਡੇ ਹਾਣੀ ਹੈ, ਉਹ ਤੁਹਾਨੂੰ ਕਹਿੰਦੇ ਨਹੀਂ, "ਬਾਬਾ ਯਾਰ ਤੂੰ ਆ ਕਿੱਧਰ ਤੂੰ ਕੰਮ ਵੱਢਿਆ, ਵਧੀਆ ਕੰਮ ਸੀ, ਕੋਈ ਹੋਰ ਕੰਮ ਕਰ ਲੈਂਦਾ।" ਕੋਈ ਯਾਰ ਮਿੱਤਰ ਮਿਲੇ, ਦੋਸਤ ਮਿਲੇ, ਕੋਈ ਇਹੋ ਜਿਹੀ ਗੱਲ ਕਹਿਣ ਵਾਲੀ?
ਰਿਸ਼ਤੇਦਾਰ ਕਹਿੰਦੇ ਜੀ।
ਯਾਰ ਮਿੱਤਰ ਨਹੀਂ ਕਹਿੰਦੇ?
ਬੇਗਾਨਾ ਕੋਈ ਨਹੀਂ, ਮੈਨੂੰ ਕੁਛ ਵੀ ਨਹੀਂ ਕਹਿੰਦਾ ਜੀ ਕੋਈ।
ਰਿਸ਼ਤੇਦਾਰ ਕਿਉਂ ਕਹਿੰਦੇ ਜੀ, ਯਾਰ ਮਿੱਤਰ ਜ਼ਿਆਦਾਤਰ?
ਚਲੂਣੇ ਲੜਦੇ 22 ਸਾਲ ਮੇਰੇ ਪਿਓ ਨੂੰ ਘਰੇ ਬੈਠੇ ਨੂੰ ਹੋ ਗਏ ਜੀ। ਅੱਜ ਤੱਕ ਨਾ ਤਾਂ ਮੇਰੇ ਪਿਓ ਦੀ ਕਿਸੇ ਨੇ ਬਾਂਹ ਫੜੀ ਏ ਤੇ ਨਾ ਮੇਰੀ, ਮੇਰੇ ਤਾਂ ਫੜਨੀ ਕੀ ਸੀ, ਤਾਂ ਮੈਂ ਹੁਣ ਤਾਂ ਜੇ ਦੁਨੀਆਦਾਰੀ ਤਾਂ ਹੁਣ ਦੇਖਣ ਲੱਗੇ। ਇੱਕ ਗੱਡੀ ਲੈਤੀ ਹੈ ਬਸ। ਉਹ ਵੀ ਦੋਨੇ ਜੀ ਬੱਸ ਤੇ ਜਾਂਦੇ ਸੀਗੇ, ਕਿਤੇ ਵੀ ਜਾਣਾ ਸੀਗਾ। ਗੱਡੀ ਦਵਾਤੀ ਵੀ ਲੈ ਪਾਪਾ, ਮੇਰੀ ਤਾਂ ਖੈਰ ਹੈ, ਘਰ ਮਹੀਨਾ 2 ਮਹੀਨੇ ਠਹਿਰ ਕੇ ਪਾ ਲਾਂਗੇ, ਤੁਸੀਂ ਆਵਦੀ ਐਸ਼ ਕਰੋ। ਸਾਡਾ ਸ਼ਰੀਕਾ ਕਬੀਲਾ ਜਿਹੜਾ ਜੀ, ਉਹਨਾਂ ਨੂੰ ਐ ਵੀ ਕਿਹੜੇ ਵੇਲੇ ਮਲਕ ਬਾਬਾ ਥੱਲੇ ਡਿੱਗੇ ਤੇ ਅਸੀਂ ਇਹਨੂੰ ਗਾਗਰ ਤੇ ਫੇਰ ਬਹਾਈਏ ਜਾਂ ਢੋਲ ਤੇ ਫੇਰ ਬਹਾਈਏ। ਇਹ ਤਾਂ ਗਿਆ ਜੀ ਸਮਾਂ ਹੁਣ। ਹੌਲੀ ਹੌਲੀ ਮਸਾਂ ਤਾਂ ਰੱਬ ਨੂੰ ਨੇੜੇ ਲਿਆਇਆ ਜੀ ਮੈਂ। ਐਨੇ ਛੇਤੀ ਨਹੀਂ ਦੂਰ ਹੋਣ ਦਿੰਦਾ। ਫਿਰ ਤਾਂ ਮੇਰੀ ਬੰਦਗੀ ਕੀਤੀ, ਮੇਰੀ ਇਬਾਦਤ ਕੀਤੀ ਤਾਂ ਫਿਰ ਮਿੱਟੀ 'ਚ ਆ ਜੀ ਜਮਾਂ।
ਜੀ। ਬਾਬਾ ਜੀ, ਇੱਕ ਸਵਾਲ ਆ ਮੇਰਾ ਵੀ ਜਿਹੜੇ ਮੈਂ ਸੁਣਿਆ ਵੀ ਤੁਸੀਂ ਘਰ ਵਾਲੀ ਨੂੰ ਵੀ ਤੇ ਆਵਦੀ ਮਾਤਾ ਨੂੰ ਵੀ ਤੇ ਡੈਡੀ ਨੂੰ ਵੀ ਕੀ ਕਹਿੰਦੇ ਹੋ? ਪੁੱਤ ਕਹਿੰਦੇ ਹੋ?
ਪੁੱਤ।
ਜਦੋਂ ਗੱਦੀ ਤੇ ਆ ਜੀ, ਕੋਈ ਸਕਾ ਨਹੀਂ ਮੇਰਾ।
ਜੀ।
ਕੋਈ ਵੀ, ਮੇਰੇ ਸਾਰੇ ਇੱਕੋ ਜਿਹੇ ਆ।
ਘਰ ਵਾਲੇ ਨੂੰ ਵੀ ਪੁੱਤ ਕਹਿੰਦੇ ਆ ਜਦੋਂ ਗੱਦੀ ਤੇ ਬੈਠੇ ਉਦੋਂ ਹੀ ਕਹਿੰਦੇ ਹੋ?
ਨਹੀਂ ਨਹੀਂ, ਗੱਦੀ ਤੇ ਬੈਠੇ ਮਾਂ ਪਿਓ ਹੈ ਜੀ, ਮਾਂ ਪਿਓ। ਬਾਬਾ ਫਰੀਦ ਵਰਗਿਆਂ ਨੂੰ ਵੀ ਮਾਂ ਨੇ ਪਿਓ ਨੇ ਜਨਮ ਦਿੱਤਾ, ਫੇਰ ਹੀ ਆਏ ਆ ਜੀ।
ਜੇ ਗੱਦੀ ਤੇ ਬੈਠੇ ਉਦੋਂ ਉਦੋਂ ਹੀ ਆ।
ਹਾਂਜੀ, ਉਦੋਂ ਸਿਰਫ ਮੈਂ ਰੱਬ ਦਾ, ਮੈਂ ਕਿਸੇ ਦਾ ਨਹੀਂ ਉਦੋਂ।
ਉਦੋਂ ਬਾਅਦ ਮੰਮੀ ਨੂੰ ਮੰਮੀ, ਡੈਡੀ ਨੂੰ ਡੈਡੀ।
ਮੇਰੀ ਜਾਨ ਹੈ ਜੀ ਮੇਰਾ ਮਾਂ ਪਿਓ। ਮੇਰਾ ਰਗ ਰਗ ਦੇ ਵਿੱਚ ਮੇਰੇ ਪਿਓ ਲਈ ਤੇ ਮੇਰੀ ਮਾਂ ਲਈ ਇੰਨਾ ਕੁ ਜ਼ਿਆਦਾ ਪਿਆਰ ਆ, ਮੈਂ ਮਰ ਸਕਦਾ ਇਹਨਾਂ ਲਈ। ਤੇ ਬਾਤ ਆ ਤੱਤੀ ਮੇਰੇ ਪਿਓ ਦੀ, ਨਾ ਮੈਂ ਅੱਜ ਤੱਕ ਟੱਪਣ ਦਿੱਤੀ ਹੈ ਕਦੇ ਤੇ ਨਾ ਮੈਂ ਟੱਪਣ ਦੇਵਾਂ ਜਿੰਨਾ ਚਿਰ ਮੇਰੇ ਸਾਹ ਚੱਲਣਗੇ। ਠੀਕ ਹੈ, ਜਿੰਨੇ ਮਰਜ਼ੀ ਜੀ ਕੋਈ ਸਾਡੇ ਭਲੇ ਕਿੱਡੇ ਸਟਾਰ ਬਣ ਜੇ ਉਹ ਸਿਆਣੇ ਕਹਿੰਦੇ ਨੇ ਪੁੱਤ ਵੀ ਰਹਿੰਦੇ ਰਹੇ ਤਾਂ ਇੱਥੇ ਸਿਕੰਦਰ ਵਰਗੇ ਨਹੀਂ, ਜਿਨ੍ਹਾਂ ਨੇ ਸਿਉਣੇ ਦਾ ਸਮਾਨ ਬਣਾ ਲਿਆ ਸੀਗਾ।
ਜੀ,
ਹਨਾ? ਤੇ ਔਕਾਤ ਹੀ ਕੀ ਹੈ ਜੀ ਕਿਸੇ ਦੀ?
ਜੀ, ਜੀ।
ਅਸੀਂ ਆਪਦੇ ਕਰਕੇ ਖਾਣੀ, ਆਪਦੇ ਘਰੇ ਖਾਣੀ ਆ, ਅਸੀਂ ਨਾ ਤਾਂ ਕਿਸੇ ਨੂੰ ਬੋਲਣ ਦਈਏ ਤੇ ਨਾ ਸਾਨੂੰ ਬੋਲਣ ਦੀ ਲੋੜ ਆ ਕਿਸੇ ਨੂੰ। ਤੇ ਫਿਰ ਉਹਦੀਆਂ ਗੱਲਾਂ ਦਾ, ਸਟੋਰੀਆਂ 'ਚ ਬੋਲਣ ਦਾ ਕੀ ਫਾਇਦਾ ਮਹਾਰਾਜ? ਗੱਲਾਂ ਆਹਮੋ ਸਾਹਮਣੇ ਕਰਨੀਆਂ ਚਾਹੀਦੀਆਂ ਨਾ ਇਨਸਾਨ ਨੂੰ।
ਇੱਕ ਬਾਬਾ ਜੀ ਮੈਨੂੰ ਇਹ ਦੱਸੋ ਵੀ ਜਿਹੜਾ ਕਣ ਕਹਿੰਦੇ ਹੁੰਦੇ ਸੀ ਕਣ, ਤੁਸੀਂ ਪਹਿਲਾਂ, ਮੈਂ ਤੁਹਾਡੀ ਗੱਲ ਕਰਦੇ, ਤੁਸੀਂ ਪੁੱਛਾਂ ਦਾ ਕੰਮ ਕਰਦੇ ਪਹਿਲਾਂ, ਹੁਣ ਤਾਂ ਤੁਸੀਂ ਨਹੀਂ ਕਰਦੇ। ਉਦੋਂ ਇੱਕ ਕਹਿੰਦੇ ਕਣ ਲੈਂਦਾ, ਸਿਰ ਤੋਂ ਦੀ ਵਾਰ ਕੇ ਲੈਂਦਾ।
ਉਹ ਗੱਲ ਸੱਚੀ ਹੈ ਜੀ, ਉਹ ਗੱਲ ਬਿਲਕੁਲ ਸੱਚੀ ਹੈ। ਉਹ ਬੰਦਾ ਮਿੱਥ ਕੇ ਲਿਆਉਂਦਾ ਸੀਗਾ ਘਰੋਂ ਕੋਈ, ਜਿਹੜੇ ਕਣ ਆ।
ਉਹ ਕਣ ਦਾ ਮਤਲਬ ਕੀ ਹੈ ਜੀ? ਕਣਕ ਦਾ ਹੁੰਦਾ ਕੱਲਾ? ਕਣ ਨੂੰ ਤਾਂ ਕਹਿੰਦੇ ਆ?
ਕਣ ਹੁੰਦੇ, ਕਣ ਤਾਂ ਪੈਸੇ ਦਾ ਵੀ ਪੈ ਜਾਂਦਾ ਜੀ, ਗੁੜ ਦਾ ਪੈ ਜਾਂਦਾ, ਕਣਕ ਦਾ ਵੀ ਪੈ ਜਾਂਦਾ, ਪਾਣੀ ਦਾ ਵੀ ਪੈ ਜਾਂਦਾ। ਕਣ ਤਾਂ, ਕਣ ਮਤਲਬ ਹੁੰਦਾ ਵੀ ਪੁੱਛਣਾ। ਪੁੱਛ ਮਤਲਬ ਇਹ ਪੁੱਛਾਂ ਨੂੰ ਜੀ ਬਾਬਿਆਂ ਨੇ ਪੁੱਛ ਬਣਾ ਲਿਆ। ਪੁੱਛ, ਹੁਣ ਤੁਸੀਂ ਮੈਥੋਂ ਪੁੱਛ ਹੀ ਰਹੇ ਹੋ, ਇਹ ਪੁੱਛ ਹੁੰਦੀ ਹੈ। ਪੁੱਛਾਂ ਕੱਢਣ ਦਾ ਮਤਲਬ ਦੁੱਖ ਸੁੱਖ ਕਰਨਾ। ਜੋ ਆਪਦੇ ਤੇ ਬੀਤੀ ਹੁੰਦੀ, ਉਹ ਕਿਸੇ ਤੇ ਬੀਤੀ ਹੁੰਦੀ ਹੈ, ਉਹੀ ਗੱਲਾਂ ਅਸੀਂ ਕਰਨੀਆਂ ਹੁੰਦੀਆਂ ਸੋਹਣਿਆ। ਉਹੀ ਗੱਲਾਂ ਨੂੰ ਬਾਬੇ ਕਹਿੰਦੇ ਆ ਵੀ ਤੇਰੀ ਪੁੱਛ ਨਿਕਲ ਗਈ।
ਮੈਂ ਕੱਢੂੰ ਤੇਰੀ ਪੁੱਛ।
ਮੈਨੂੰ ਹੁਣ 8-9 ਸਾਲ ਮੈਨੂੰ ਹੋ ਗਏ, 20 ਸਾਲ ਮੇਰੇ ਪਿਓ ਨੂੰ ਹੋ ਗਏ ਧੱਕੇ ਖਾਂਦੇ ਨੂੰ। ਹੋ ਗਏ ਨਾ? ਸਾਨੂੰ ਸਾਰਾ ਪਤਾ ਵੀ ਸਾਡੇ ਤੇ ਕੀ ਕੁਝ ਬੀਤਿਆ, ਕਿਹੜਾ ਸਾਡੇ ਨਾਲ ਖੜਾ ਸੀ, ਸਾਡੇ ਤੇ ਕੀ ਬੀਤਣਾ ਕੀ ਨਹੀਂ, ਅਸੀਂ ਕਿਹਨੂੰ ਮੰਨਦੇ ਕਿਹਨੂੰ ਨਹੀਂ। ਉਹੀ ਦੁੱਖ ਸੁੱਖ ਮੈਂ ਮੇਰੇ ਭੈਣ ਭਰਾਵਾਂ ਨਾਲ ਕਰਨਾ ਜਿਹੜੇ ਮੇਰੇ ਕੋਲੇ ਸੇਵਾਦਾਰ ਆਉਂਦੇ ਵੀ ਹਾਂ ਬਾਈ ਤੁਹਾਡੇ ਨਾਲ ਆਹ ਗੱਲ ਹੈਗੀ, ਤੁਹਾਡੇ ਨਾਲ ਐ ਹੋਇਆ। ਇਸ ਗੱਲਾਂ ਨੂੰ ਬਾਬੇ ਪੁੱਛਾਂ ਕਹਿੰਦੇ ਜੀ, ਹੋਰ ਹੈ ਕੀ ਹੈ ਜੀ? ਕੁਝ ਵੀ ਨਹੀਂ।
ਨਹੀਂ, ਜਿਹੜਾ ਕਣ ਵਾਰ ਕੇ ਲਿਆਉਂਦੇ ਸੀ, ਮੈਂ ਉਹਦੇ ਪੁੱਛਦਾ ਸੀ ਵੀ ਬਾਬਾ ਘਰੋਂ ਜਦੋਂ
ਹਾਂ, ਉਹ ਗੱਲ ਸੱਚੀ ਆ, ਉਹ ਆਪਦੇ ਦਿਲ ਦੇ ਵਿੱਚ ਮਿੱਥ ਕੇ ਅਗਲਾ ਕਣ ਲਿਆਉਂਦਾ ਜੀ। ਸਾਹਮਣੇ ਧਰਦੇ ਚਿਰਾਗਾਂ ਦੇ ਵੀ ਪੀਰ ਪਾਤਸ਼ਾਹ, ਜੇ ਸਾਡੀ ਗੱਲ ਨਿਕਲਦੀ ਹੋਈ ਤਾਂ ਕੱਢ ਦੀਂ। ਕੋਈ ਗੁਰਪੀਰ ਵਾਲਾ ਹੋਵੇ ਤਾਂ ਕਣ ਚੱਕ ਲੈਂਦਾ, ਨਹੀਂ ਪਏ ਰਹਿੰਦੇ ਅਗਲੇ ਦੇ।
ਪਏ ਰਹਿੰਦੇ ਆ। ਆਮ ਤੌਰ ਤੇ ਕਹਿੰਦਾ ਵੀ ਸਿਆਣੇ ਜਿਹੜੇ ਪੁੱਛਾਂ ਕੱਢਦੇ ਆ, ਉਹ ਕਹਿੰਦਾ ਵੀ ਜਿਹੜੀ ਆਪਦੇ ਘਰ ਵਾਲੇ ਦੇ ਉੱਤੋਂ ਦੀ ਵਾਰ ਕੇ ਲਈ ਆ, ਖੜੀ ਹੋ ਜੀ। ਤੇ ਚਾਰ ਜਨਾਨੀਆਂ ਖੜੀਆਂ ਹੋ ਜਾਂਦੀਆਂ। ਚਾਰ ਵਾਰ ਕੇ ਲਈਆਂ ਹੁੰਦੀਆਂ। ਕਿਸੇ ਦੇ ਤਾਂ ਘਰ ਵਾਲਾ ਕਹਿੰਦੇ ਦਾਰੂ ਪੀਂਦਾ ਹੁੰਦਾ, ਕਿਸੇ ਦਾ ਕਹਿੰਦੇ ਕੁੱਟਦਾ ਹੁੰਦਾ, ਕਿਸੇ ਦਾ ਉਹਦੇ ਕਹਿਣੇ ਤੋਂ ਬਾਹਰ ਹੁੰਦਾ।
ਵਾਧੂ ਬੈਠੇ ਜੀ ਬਾਬੇ ਜਿਹੜੇ ਨਾਂ ਲੈ ਕੇ ਵੀ ਉਠਾਉਂਦੇ ਆ।
ਅੱਛਾ।
ਫਿਰ ਉਹ ਗੁਰਪੀਰ ਵਾਲੇ ਹੁੰਦੇ ਨੇ ਜੀ, ਸਾਰੇ ਤਾਂ ਨਹੀਂ ਇੱਕੋ ਜਿਹੇ। ਹੁਣ ਉਹ ਜਿਹੜੇ ਹੈ ਹੀ ਨਹੀਂ ਵਿਚਾਰੇ ਕਿਸੇ ਕੰਮ ਦੇ ਜੀ, ਉਹ ਕੀ ਕਣ ਚੱਕਣਗੇ? ਜਿਨ੍ਹਾਂ ਨੇ ਕੱਲ੍ਹ ਪਰਸੋਂ ਗੱਦੀ ਚੱਕੀ ਹੈ, ਰੁਲਦੇ ਫਿਰਦੇ ਵਿਚਾਰੇ।
ਜਿਹੜਾ ਗੁਰਪੀਰ ਵਾਲਾ ਹੋਇਆ ਤਾਂ ਅਗਲਾ ਕਹਿ ਦਿੰਦਾ ਸਿੱਧਾ ਵੀ ਹਾਂ ਭਾਈ ਫਲਾਣੇ ਨਾਂ ਦੀ ਬੁੜੀ ਹੈ, ਖੜੀ ਹੋ ਜੇ, ਪੁੱਛਣ ਆਈ ਆ ਤਾਂ ਕੁਛ। ਉਹ ਤਾਂ ਪੀਰ ਦੀ ਰਜ਼ਾ, ਉਹ ਤੇ ਗੁਰੂ ਦਾ ਕਰਮ ਆ, ਉਹ ਤੇ ਪੁੱਛ ਸਕਦਾ ਉਹ।
ਤੁਸੀਂ ਨਹੀਂ ਕਣ ਪਾਉਂਦੇ?
ਨਾ।
ਤੁਸੀਂ ਤਾਂ ਵੈਸੇ ਕੋਈ ਬੰਦਾ ਆ ਜਾਂਦਾ, ਬਹਿ ਕੇ ਗੱਲਬਾਤ ਕਰਦੇ ਆ ਵੀ ਭਾਈ ਤੈਨੂੰ ਕੀ ਦੁੱਖ ਤਕਲੀਫ ਆ, ਉਹ ਦੱਸ।
ਜੀ।
ਵੀ ਤੁਸੀਂ ਉਹਦਾ ਹੱਲ ਕਰਦੇ ਹੋ।
ਜੀ।
ਤੁਸੀਂ ਨਾ ਸਿਰ ਘੁਮਾਉਂਦੇ ਹੋ, ਨਾ ਤੁਸੀਂ ਪੁੱਛ ਕੱਢਦੇ ਹੋ, ਚੌਂਟਾ ਵੀ ਨਹੀਂ ਮਾਰਦੇ।
ਨਾ, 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 ਨਾ।
ਜੇ ਕੋਈ ਆ ਜਾਂਦਾ ਤਾਂ ਉਹਦੇ ਵੀ ਨਹੀਂ ਮਾਰਦੇ।
920 ਵੀਡੀਓ ਜੀ ਇੰਸਟਾ ਤੇ। ਤੁਸੀਂ ਸਰਚ ਕਰ ਲਿਓ, ਮੇਰੀ ਵੀਡੀਓ ਦੇਖ ਲਿਓ। ਹਾਂ, ਮੈਂ ਹੁਣੀ ਦੱਸ ਦੇਣਾ, ਕੈਮਰੇ 'ਚ ਦੇਖ ਕੇ ਕਹਿਣਾ, ਦੋ ਵੀਡੀਓ ਮੇਰੀਆਂ ਪਾਉਣ ਵਾਲੀਆਂ ਪਾਈਆਂ ਇੰਸਟਾ ਤੇ ਮੈਂ। ਸਾਡੇ ਘਰ ਦਾ ਦੀਵਾਨ ਆ, ਜੱਦੀ ਦੀਵਾਨ ਆ, ਉਹਦੇ ਮੈਨੂੰ ਖੇਡਣਾ ਪੈਂਦਾ। ਤੇ ਖੇਡਣਾ ਮੇਰਾ ਹੱਕ ਵੀ ਬਣਦਾ।
ਉਦੋਂ ਖੇਡਦੇ ਆ?
ਜਿੱਦੇ ਸਾਲ ਦਾ ਭੰਡਾਰਾ ਹੁੰਦਾ ਜੀ, ਆਪਦੇ ਘਰੇ ਤਾਂ ਖੇਡਣਾ ਹੀ ਹੈ ਜੀ ਸਾਲ ਬਾਅਦ।
ਉਹਦੇ ਸਿਰ ਘੁਮਾਉਂਦੇ ਆ?
ਹਾਂਜੀ, ਹਾਂ।
ਉਹਦੇ ਫਿਰ ਕੋਈ ਜਿਹੜਾ ਕਣ ਪਾਉਂਦਾ, ਉਹਦੇ ਦੱਸ ਦਿੰਦੇ ਆ?
ਕਿਵੇਂ? ਪਾਉਣ ਲੱਗ ਜੀ, ਘਰਦਿਆਂ ਨੂੰ ਹੁਕਮ ਦੇਣਾ ਹੁੰਦਾ।
ਕੱਲਾ ਘਰ ਦਾ ਹੀ ਦੱਸਣਾ?
ਘਰ ਦਾ ਹੁਕਮ ਦੇਣਾ ਹੁੰਦਾ ਵੀ ਭਾਈ ਦੀਵਾਨ ਮਨਜ਼ੂਰ ਹੈ, ਜੈ ਜੈਕਾਰ ਹੈ, ਬੇੜੇ ਪਾਰ ਹੈ, ਆਪਣੇ ਦੇਵੀ ਦੇਵਤੇ ਖੁਸ਼ ਹੈ, ਪੀਰ ਮੁਰਸ਼ਿਦ ਦਾ ਹੱਥ ਹੈ, ਸੇਵਾ ਕਰਦੇ ਰਹੋ ਤੇ ਕਰਦੇ ਰਹਿਣਾ। ਬਸ ਫਿਰ ਕਹਿ ਕੇ ਬਹਿ ਜਾਣਾ।
ਜਿਹੜੀ ਸੰਗਤ ਆਈ ਹੈ, ਉਹਦਾ ਕੁਝ ਨਹੀਂ ਦੱਸਣਾ? ਜੇ ਕੋਈ ਸੰਗਤ ਦੇ ਬਾਬਾ ਮੇਰਾ ਦੱਸ ਦੇ, ਉਹਦਾ ਨਹੀਂ?
ਦੱਸਣਾ ਕੀ ਹੈ ਜੀ, ਦੱਸੀਏ ਤਾਂ ਤਾਂ ਨਾ ਜੀ, ਪਤਾ ਨਾ ਹੋਵੇ ਕੁਛ। ਦੱਸਣਾ ਕੀ ਹੈ, ਹੁਣ ਤੁਸੀਂ ਆਏ ਮੇਰੇ ਕੋਲੇ, ਤੁਸੀਂ ਕਹਿਣਾ ਮਹਾਰਾਜ ਜੀ ਆਪਣੇ ਐਂ ਕਰਕੇ ਆਹ ਗੱਲ ਹੈ ਵੀ ਅਸੀਂ ਤਾਂ ਪੁੱਛਣ ਆਏ ਆਂ। ਪੁੱਛਣਾ ਕੀ ਹੈ ਪੁੱਤ, ਦੁੱਖ ਸੁੱਖ ਕਰਨ ਆਇਆ ਮੇਰੇ ਨਾਲ, ਬੋਲ ਕੀ ਪੁੱਛਣਾ ਤੂੰ? ਦੱਸ, ਮੈਂ ਤਾਂ ਪੁੱਛ ਕੱਢ ਦੇਂ, ਦੱਸ ਕੀ ਲੈਣਾ? ਐਂ ਕਰਕੇ ਆ ਬਾਹਰ ਦਾ ਕੰਮ ਹੈ ਜੀ, ਵੀਜ਼ਾ ਨਹੀਂ ਲੱਗਦਾ। ਅਜਮੇਰ ਸ਼ਰੀਫ ਜਾਓ ਸੋਹਣਾ, ਉੱਥੇ ਚਾਦਰ ਚੜ੍ਹਾਇਓ ਪੀਰ ਦੀ, ਜੈ ਜੈਕਾਰ, ਬੇੜੇ ਪਾਰ।
ਜੀ, ਆਮ ਤੌਰ ਤੇ ਜਿਹੜੇ ਬਾਬੇ ਸਿਆਣਿਆਂ ਕੋਲੇ ਜਾਂਦੇ ਨਾ, ਉਹ ਕਹਿੰਦੇ ਆ ਹੁਣ ਦੁਖੀ ਬੰਦਾ ਹੀ ਜਾਂਦਾ ਸਿਆਣਿਆਂ ਕੋਲੇ, ਡਾਕਟਰਾਂ ਕੋਲੇ। ਜਿਹੜਾ ਦੁਖੀ ਉਹ ਜਾਊਗਾ, ਸੁਖੀ ਤਾਂ ਜਾਂਦਾ ਹੀ ਨਹੀਂ ਗਾ ਕਹਿੰਦੇ।
ਜੀ।
ਉਹ ਕਹਿੰਦੇ ਆ ਵੀ ਲੈ ਵੀ ਭਾਈ ਤੇਰਾ ਬੇਟਾ ਹੁਣ ਬਾਹਰ ਜਾਊਗਾ।
ਜੀ।
ਠੀਕ ਹੈ, ਤੇ ਤੂੰ ਐਤਕੀ ਜਦੋਂ ਮੈਨੂੰ ਕੜਾ ਤੇ ਪਾ ਦੀਂ ਤੋਲੇ ਦਾ ਜਾਂ ਛਾਪ ਪਾਈਂ। ਹੁਣ ਕਹਿਣ ਵਾਲੇ ਇਹ ਵੀ ਕਹਿੰਦੇ ਜੇ ਬਾਬੇ ਨੂੰ ਇੰਨਾ ਪਤਾ ਤੇ ਬਾਬਾ ਫਿਰ ਦੁਕਾਨ ਖੋਲ੍ਹ ਕੇ ਬਹਿ ਜੇ ਤੇ ਜਿਹੜੇ ਵੀਜ਼ੇ ਨਹੀਂ ਲੱਗਦੇ ਤੇ ਉਹ ਵੀ ਪੱਕੇ ਦੇ ਦਿਆ ਕਰੇ।
ਇੱਕ ਪਾਸੋਂ ਤਾਂ ਦੱਸਿਆ ਜਾਵੇ ਜੀ ਵੀ ਵਧਾਈ ਮੰਗਣ ਦੇ ਅਸਲੀ ਹੱਕਦਾਰ ਅਸੀਂ ਹੈਗੇ ਆਂ। ਜੇ ਮੈਂ ਮੰਗਣਾ ਹੋਵੇ ਨਾ, ਅਸੀਂ ਹੱਕਦਾਰ ਆਂ, ਕਿਉਂਕਿ ਅਸੀਂ ਮਰਾਸੀ ਆਂ ਜੀ, ਮੀਰ ਆਲਮ ਪਿਓਰ। ਮਰਦਾਨੇ ਕੇ ਸਾਡੀ ਸਾਰੀ ਅੰਸ ਵੰਸ, ਅਸੀਂ ਭੰਡਾਂ ਚੋਂ ਨਹੀਂ ਆਉਂਦੇ ਨਾ। ਟੱਕ ਡੰਡਣਾ ਡੰਡਣਾ, ਉਹਨਾਂ ਚੋਂ ਨਹੀਂ ਆਉਂਦੇ।
ਉਹ ਅੱਡ ਹੁੰਦੇ ਆ?
ਉਹ ਅੱਡ ਹੁੰਦੇ ਆ ਜੀ। ਭੰਡ ਮਰਾਸੀ ਅੱਡ ਹੁੰਦੇ ਆ ਜਨਾਬ। ਮੀਰ ਆਲਮ ਜਿਹੜਾ ਹੋਇਆ ਮਰਦਾਨੇ ਕਾ, ਉਹ ਅੱਡ ਹੁੰਦਾ।
ਤੇ ਦਾਦੇ?
ਹਾਂਜੀ, ਦਾਦੇ ਸਾਡੇ ਆ।
ਦਾਦੇ ਤੁਹਾਡੇ ਆ?
ਦਾਦੇ ਸਾਡੇ ਆ।
ਕਿੰਨੇ ਕਿਸਮ ਦੇ ਹੁੰਦੇ ਆ?
ਦੋ ਹੀ ਹੁੰਦੇ ਆ।
ਦੋ ਹੀ ਹੁੰਦੇ ਆ।
ਭੰਡ ਤੇ ਮਰਦਾਨਾ।
ਮਰਦਾਨਾ।
ਠੀਕ ਹੈ। ਸਾਡੇ ਜਿਹੜੇ ਹੁਣ ਦਾਦੇ ਆ, ਅਸੀਂ ਤਾਂ ਜੱਟਾਂ ਜ਼ਿਮੀਂਦਾਰਾਂ ਦੇ ਜਿਵੇਂ ਕਿਸੇ ਦੇ ਸਰੀਂਹ ਬੰਨ੍ਹਣ ਜਾਣਾ ਤਾਂ ਵੀ ਜਾ ਕੇ ਕਹਿ ਦੇਣਾ, "ਲੈ ਪੁੱਤ 1100 ਰੁਪਈਆ।"
ਸੰਗਦੇ ਨਹੀਂ?
ਕਿਉਂ ਸੰਗੀਏ ਜੀ?
ਜਿਵੇਂ ਉਹ ਲਵ ਹੀਰਾ ਕਹਿੰਦਾ, ਮੰਗਣੋਂ ਮਰਾਸੀ ਸੰਗਦੇ ਆ ਨਾ।
ਹਾਂ, ਜਮਾਂ ਨਹੀਂ। ਸਾਡੇ ਹੁਣ ਤਾਂ ਜਿਵੇਂ ਆਪਣੇ ਕਿਸੇ ਕਾਸਟ ਦਾ ਨਾਂ ਲੈਣਾ ਉਵੇਂ ਗਲਤ ਸਮਝਣ ਲੱਗ ਗਏ ਸੀ। ਵਿੱਚ ਦੀ ਬੈਨ ਹੋ ਗਿਆ ਸੀਗਾ ਵੀ ਮਰਾਸੀ ਨਹੀਂ ਕਹਿਣਾ ਕਿਸੇ ਨੇ। ਫਿਰ ਉਹ ਸਾਰੇ ਸੁਸਾਇਟੀ 'ਚ ਇਕੱਠੇ ਹੋਈ, ਉਹਨਾਂ ਨੇ ਗੁੱਤ ਮੁੱਤ ਜਿਹੀ ਕੀਤੀ। ਫਿਰ ਉਹ ਕਹਿੰਦੇ ਵੀ ਯਾਰ ਆਪਾਂ ਜਦੋਂ ਹੈਗੇ ਆਂ ਫਿਰ ਹੈਗੇ ਆਂ, ਆਪਾਂ ਕਿਉਂ ਕਿਸੇ ਨੂੰ ਕਹੀਏ ਵੀ ਸਾਡਾ ਨਾਂ ਨਾ ਲਿਆ ਕਰੋ ਜਾਂ ਫਲਾਨਾ। ਹੁਣ ਮੈਨੂੰ ਕਈ ਇੱਥੇ ਜਦੋਂ ਮੈਂ ਪਿੰਡ ਜਾਂਦਾ, ਮੇਰੇ ਜੱਦੀ ਪਿੰਡ, ਮੈਨੂੰ ਕਈ ਕਹਿੰਦੇ ਆ, "ਹੋਰ ਦਾਦਾ ਸਾਹਿਬ ਠੀਕ ਹੋ ਜੀ?"
ਮੈਂ ਵਧੀਆ ਪੁੱਤ ਜੀ, ਰਾਜੀ ਰਹੋ। 80 ਸਾਲ ਦਾ ਬੰਦਾ ਹੋਵੇ ਭਾਵੇਂ 8 ਸਾਲ ਦਾ ਹੋਵੇ, ਚਿੱਟੀ ਦਾੜ੍ਹੀ ਹੋਵੇ, ਭਾਵੇਂ ਜਿਵੇਂ ਮਰਜ਼ੀ ਲਾ ਲਓ, ਅਸੀਂ ਤਾਂ ਉਹਨੂੰ ਪੁੱਤ ਹੀ ਕਹਿਣਾ ਵੀ ਹੋਰ ਸ਼ੇਰਾ ਕਾਇਮ ਆ, ਸਿਹਤਾਂ ਵੇ ਤਾਂ ਪੁੱਤ ਰਾਜੀ ਖੁਸ਼ੀ ਹੋ? ਲੈ ਮੇਰਾ ਸ਼ੇਰ ਕਣਕ ਦਾ ਕੱਟਾ ਚੱਕ ਕੇ।